ਮੇਰੀ ਗੱਲ ਸੁਣੀ?
ਕੀ ਗੱਲ ਹੋ ਗਈ ਭਾਬੀ?
ਮੈਨੂੰ ਤਾਂ ਕੰਮ ਤੀ ਤੇਰੇ ਤੱਕ।
ਕੀ ਗੱਲ ਦੀ ਭਾਬੀ, ਦੱਸ?
ਬਾਜ਼ਾਰ ਜਾ ਕੇ ਆਉਣਾ ਤੀਗਾ।
ਓਹੋ ਭਾਬੀ, ਮੇਰੇ ਤਾਂ ਕੰਮ ਪਏ ਨੇ ਖੇਤ, ਮੈਂ ਤਾਂ ਜਾ ਨਹੀਂ ਸਕਦਾ।
ਕੰਮ ਫੇਰ ਕਰ ਲਈ, ਵਰਤ ਆ ਰਹੇ ਨੇ ਨੇੜੇ, ਫਿਰ ਉਹ ਸੂਟ ਵਾਲੀ ਨੇ ਸੂਟ ਨਹੀਂ ਸਿਉਂ ਕੇ ਦੇਣਾ ਹੈਗਾ, ਸੂਟ ਲੈ ਕੇ ਆਉਣਾ ਮੈਂ ਸੋਹਣਾ ਜਿਹਾ।
ਭਾਬੀ ਤੂੰ ਲਿਆ, ਹਰਮਨ ਨੂੰ ਲੈ ਜਾ ਨਾਲ, ਘਰੇ ਤਾਂ ਹੈਗਾ ਉਹ।
ਲੈ ਦੱਸ, ਉਹਨੂੰ ਜਵਾਕ ਨੂੰ ਕੀ ਪਤਾ, ਤੂੰ ਵਗ ਚੱਲੀ।
ਲੈ ਮੈਨੂੰ ਕੀ ਪਤਾ ਭਾਬੀ ਤੁਹਾਡੇ ਸੂਟਾਂ ਬਾਰੇ।
ਲੈ ਮਾੜਾ ਮੋਟਾ ਤੂੰ ਪਸੰਦ ਕਰ ਲਈ, ਹੁਣ ਤੇਰਾ ਬਾਈ ਤਾਂ ਗਿਆ ਹੋਇਆ ਹੈਗਾ ਬਾਹਰ।
ਹੂੰ ਪਹਿਲਾਂ ਭਾਬੀ ਮੈਂ ਰੋਜ਼ ਹੀ ਪਸੰਦ ਕਰਦਾ ਸੂਟ, ਤੂੰ ਵੀ ਕਮਾਲ ਕਰਦੀ ਆ।
ਲੈ ਐ ਰਾਏ ਜੀ ਮਿਲ ਜਾਂਦੀ ਆ ਬੰਦੇ ਦੀ, ਐ ਕਾਹਤੋਂ ਕਰਦਾਗਾ?
ਭਾਬੀ ਮੈਂ ਖੇਤ ਜਾਣਾ, ਹਰਮਨ ਨੂੰ ਲੈ ਜਾ, ਉਹ ਮੋਟਰਸਾਈਕਲ ਜਾਣਦਾ।
ਨਹੀਂ, ਮੈਂ ਉਹਦੇ ਨਾਲ ਨਹੀਂ ਜਾਣਾ ਹੈਗਾ, ਤੂੰ ਵਗ ਚੱਲੀ। ਉਹ ਤਾਂ ਜਵਾਕ ਹੈ, ਉਹਨੂੰ ਕੀ ਪਤਾ। ਨਾਲੇ ਤੇਰੇ ਬਾਈ ਦੀ ਪਸੰਦ 'ਚ ਨਾਲੇ ਤੇਰੀ ਪਸੰਦ 'ਚ ਕੀ ਫਰਕ ਆ ਭਲਾ ਇਹ ਦੱਸ। ਤੂੰ ਪਸੰਦ ਕਰ ਲੇਗਾ, ਉਹਨੂੰ ਵੀ ਪਸੰਦ ਆਜੂ।
ਭਾਬੀ ਮੈਂ ਤਾਂ ਕਦੇ ਆਪਦੇ ਘਰ ਵਾਲੀ ਨੂੰ ਨਹੀਂ ਦਵਾਇਆ ਪਸੰਦ ਦਾ ਸੂਟ, ਆਪਦੇ ਆਪ ਲੈਂਦੀ ਹੁੰਦੀ ਆ ਉਹ।
ਫਿਰ ਤੂੰ ਐ ਅੱਡ ਹੋਣ ਵਾਲੀਆਂ ਗੱਲਾਂ ਕਾਹਤੋਂ ਕਰਦਾ? ਬੜਿਆ ਵਗ ਚੱਲੀ, ਐ ਕਾਹਤੋਂ ਕਰਦਾ ਹੁਣ?
ਫਿਰ ਭਾਬੀ ਟਾਈਮ ਨਾ ਲਾਈ ਉੱਥੇ, ਠੀਕ ਆ? ਜਾਣਾ ਆਣ ਕਰੀ ਆਪਦਾ, ਕਿਤੇ ਉੱਥੇ ਹੀ ਬੈਠੀ ਰਹੇ।
ਚੱਲ ਠੀਕ ਆ, ਫਿਰ ਮਾੜਾ ਮੋਟਾ ਪਸੰਦ ਕਰ ਲਈ ਸੂਟ, ਐ ਨਾ ਕਰੀ ਉੱਥੇ ਜਾ ਕੇ ਕਿਤੇ ਬੈਠਾ ਰਹੇ।
ਭਾਬੀ ਮੈਨੂੰ ਨਹੀਂ।
ਦੇਖ ਲੈ ਦੇਖ ਲੈ, ਸ਼ਰਮ ਦਾ ਘੱਟ ਹੈ ਇਹਨੂੰ ਹੈ, ਕਿਵੇਂ ਮਿੱਠੀਆਂ ਮਾਰਨ ਲੱਗ ਰਿਹਾ ਉਹਦੇ ਨਾਲ। ਤੇ ਇਹ ਇਹ ਦੇਖ ਲੈ ਮੇਮ ਆ, ਘਰ ਵਾਲੇ ਦੇ ਹੁੰਦੇ ਤਾਂ ਦੇਖ ਲੈ ਕਦੇ ਟੌਰ ਨਹੀਂ ਲਾਈ, ਹੁਣ ਬਾਸ ਸਟੇਟ ਕਰਾਉਂਦੀ ਫਿਰਦੀ ਐ।
ਭਾਬੀ ਮੈਂ ਨਾਲ ਤਾਂ ਵਗ ਜੂਆਂ, ਪਰ ਪਸੰਦ ਤੇਰੀ ਹੋਊਗੀ।
ਚੱਲ ਠੀਕ ਆ, ਤੂੰ ਨਾਲ ਵਗ ਚੱਲੀ।
ਹਾਂ ਨਾਲ ਮੈਂ ਵਗ ਜੂਆਂ।
ਠੀਕ ਆ, ਚੰਗਾ।
ਚੰਗਾ ਲੈ ਰੋਟੀ ਪਾ ਦੇ, ਉਰੀ ਭਾਂਡੀ ਮਾਂਜੀ ਜਾਵੇਂਗੀ।
ਨਾ ਤੈਨੂੰ ਉੱਥੇ ਘੰਟਾ ਹੋ ਗਿਆ ਖੜੇ ਉਹਨੂੰ, ਉਹਦੇ ਤੇ ਲੈ ਲੈ ਨਾ ਰੋਟੀ, ਮੈਨੂੰ ਕਾਹਨੂੰ ਕਹਿਣਾਗਾ?
ਨਹੀਂ ਮੈਂ ਉਹ ਤੋਂ ਕਾਹਤੋਂ ਲੈ ਲਾਂ ਰੋਟੀ?
ਪਹਿਲਾਂ ਤੂੰ ਬਾਹਰ ਪਤਾ ਨਹੀਂ ਕਿੱਥੇ ਜਾ ਕੇ ਆਇਆ, ਕਿੰਨਾ ਟਾਈਮ ਹੋ ਗਿਆ ਤੈਨੂੰ ਗਏ ਨੂੰ, ਜਾਂਦਾ ਕਿਤੇ ਐ, ਦੱਸਦਾ ਕਿਤੇ ਐ।
ਨਹੀਂ ਰੋਟੀ ਬਹੁਤ ਬੋਲਦੀਆਂ ਬਹੁਤ ਬੋਲਦੀਆਂ, ਰੋਟੀ ਪਾ ਦੇ, ਭੁੱਖ ਲੱਗ ਰਹੀ ਆ, ਖੁੱਡਾ ਰੜਿਆ ਜਾਂਦਾ।
ਨਾ ਕੀ ਕਹਿੰਦਾ ਸੀ ਤੂੰ ਉਹਨੂੰ?
ਮੈਂ ਕੀ ਕਹਿਣਾ ਤੀ ਆ, ਉਹ ਕਹਿੰਦੀ ਤੀ ਮੈਨੂੰ, ਕਹਿੰਦੀ ਸੂਟ ਦਵਾ ਲਿਆ।
ਕੋ
ਮੈਂ ਉਹਨੂੰ ਕਹਿੰਦਾ ਮੈਂ ਹਰਮਨ ਨੂੰ ਲੈ ਜਾ ਤੂੰ।
ਸੂਟ ਦਵਾ ਲਿਆ?
ਹਾਂ।
ਨਾ ਇਹ ਗੱਲ ਤੈਨੂੰ ਕਿਵੇਂ ਕਹਿੰਦੀ ਆ ਉਹ?
ਨਹੀਂ ਕਹਿੰਦੀ ਮੇਰਾ ਘਰ ਵਾਲਾ ਹੈ ਨਹੀਂ ਆ, ਨਹੀਂ ਉਹ ਵਗ ਜਾਂਦਾ ਮੁੰਡਾ, ਕਹਿੰਦੀ ਹੋਰ ਨਾ ਕਾਸੇ 'ਚ ਮਾਰੇ ਮੋਟਰਸਾਈਕਲ।
ਨਾ ਜਦੋਂ ਹੋਰ ਟੌਰਾਂ ਲਾ ਕੇ ਆਉਂਦੀ ਆ, ਬਿਊਟੀ ਪਾਰਲਰਾਂ 'ਚ ਜਾਂਦੀ ਆ, ਉਦੋਂ ਵੀ ਤੈਨੂੰ ਲੈ ਜਾ ਕਰੇ ਨਾ ਫਿਰ ਨਾਲ, ਉਹ ਤਾਂ ਕੱਲੀ ਜਵਕਦੀ ਫਿਰਦੀ ਐ।
ਆ ਬੰਨੇ ਬਾਬਾ ਤੇਰੇ ਮੂਹਰੇ ਹੱਥ ਆ, ਮੈਂ ਨਹੀਂ ਜੂਝ ਸਕਦਾ ਤੇਰੇ ਨਾਲ।
ਜਾ ਬਹਿ ਜਾ, ਮੈਂ ਲਿਆਉਣੀ ਆ ਰੋਟੀ।
ਕਲੇਸ਼ ਪਾ ਕੇ ਬਹਿ ਜਾਂਦੀ ਆ, ਗੱਲ ਨਹੀਂ ਬਾਤ ਨਹੀਂ
ਆਪਦੇ ਮੁੰਡੇ ਨਾਲ ਵੀ ਜਾ ਸਕਦੀ ਹੈਗੀ ਕੰਜਰੀ, ਪਤਾ ਨਹੀਂ ਕੀ ਕੁਛ ਕਰਦੀ ਫਿਰਦੀ ਐ। ਊਈਂ ਨਾ ਕਿਤੇ ਮੇਰੇ ਬੰਦੇ ਨੂੰ ਪੱਟ ਲੇ, ਤੇ ਤੇ ਨਿਗਾਹ ਰੱਖਣੀ ਪਊਗੀ।
ਨਹੀਂ ਪਾ ਲਿਆ ਰੋਟੀ, ਕੀ ਬੁਰਬੁਰ ਜੀ ਕਰੀ ਜਾਂਦੀ ਆ?
ਲਿਆਉਣੀ ਐ, ਚਾਰ ਭਾਂਡੇ ਰਹਿ ਗਏ, ਖੜ ਜਾ ਲਿਆਉਣੀ ਐ। ਪਹਿਲਾਂ ਬਾਹਰ ਫਿਰਦਾ ਰਹੂ, ਫਿਰ ਇਹਨੂੰ ਰੋਟੀ ਯਾਦ ਆ ਜਾਂਦੀ ਐ।
ਆਜੋ ਜੀ, ਚੱਲੀਏ ਆਪਾਂ ਹੁਣ।
ਰੋਟੀ ਦਾ ਖਾ ਲਾਂ, ਖੁੱਡਾ ਤਾਂ ਰੜਿਆ ਪਿਆ।
ਰੋਟੀ ਖਾਧੀ ਨਹੀਂ ਅਜੇ?
ਕਿੱਥੇ ਖਾ ਲਈ ਰੋਟੀ?
ਚਲ ਮੈਂ ਲਿਆ ਕੇ ਦਿੰਨੀ ਆ ਪਾ ਕੇ ਰੋਟੀ।
ਮੇਰੀ ਗੱਲ ਸੁਣ, ਮੇਰਾ ਬੰਦਾ ਮੈਂ ਹੈਗੀ ਆ ਨਾ ਰੋਟੀ ਫੜਾਉਣ ਵਾਲੀ, ਤੂੰ ਕੌਣ ਹੁੰਨੀ ਆ ਰੋਟੀ ਫੜਾਉਣ ਵਾਲੀ?
ਨਾ ਫੇਰ ਕੀ ਹੋ ਗਿਆ, ਉਹਨੂੰ ਭੁੱਖ ਲੱਗੀ ਪਈ ਆ, ਮੈਂ ਰੋਟੀ ਲਿਆ ਦਿੰਨੀ ਆ ਪਾ ਕੇ, ਫਿਰ ਬਾਜ਼ਾਰ 'ਚ ਜਾ ਕੇ ਆਉਣਾ ਅਸੀਂ ਨੇ।
ਨਾ ਤੂੰ ਕੱਲੀ ਵਗ ਜਾ, ਆ ਤੇਰਾ ਮੁੰਡਾ ਉਹਦੇ ਨਾਲ ਵਗ ਜਾ ਕਰ, ਇਹਨੂੰ ਕਾਹਤੋਂ ਲੈ ਕੇ ਜਾਨੀ ਐ?
ਉਹ ਬਾਬਾ ਰੋਟੀ ਦਾ ਖਵਾ ਦੋ, ਕੋਈ ਤਾਂ ਖਵਾ ਦੋ, ਕਿਉਂ ਲੜਦੇ ਹੋ?
ਲੈ ਦੱਸ, ਉਹ ਤਾਂ ਜਵਾਕ ਹੈ, ਮੋਟਰਸਾਈਕਲ ਉਹ ਤੋਂ ਚੱਲਦਾ ਨਹੀਂ ਹੈਗਾ ਚੱਜ ਨਾਲ, ਫਿਰ ਕੀ ਹੁੰਦਾ ਜੇ ਇਹ ਭੱਗ ਜਾਣਗੇ?
ਤੇ ਬੱਸ ਤੇ ਵਗ ਜਾ ਚੜ ਕੇ, ਬੱਸ ਤੇ ਕਿਹੜਾ ਤੇਰੇ ਪੈਰ ਟੁੱਟਦੇ ਨੇ ਚੜਦੀ ਦੇ?
ਨਾ ਤੈਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਬੱਸ ਦਾ ਕੋਈ ਟਾਈਮ ਹੈ, ਕਦੋਂ ਮੈਂ ਜਾਊਂਗੀ, ਕਦੋਂ ਮੈਂ ਮੁੜ ਕੇ ਆਊਂਗੀ।
ਨਹੀਂ ਫੇਰ ਕੀ ਹੁੰਦਾ ਜੇ ਪਾ ਲਿਆਊਗੀ ਰੋਟੀ, ਕਿਉਂ ਘਾਬਰੀ ਜਾਂਦੀ ਆ ਤੂੰ?
ਮੈਂ ਲਿਆ ਕੇ ਦਿੰਨੀ ਆ।
ਨਾ ਨਾ, ਮੈਂ ਆਪੇ ਪਾ ਕੇ ਲਿਆਉਂਗੀ, ਹਟ ਇੱਧਰ।
ਮੈਂ ਲਿਆ ਦਿੰਨੀ ਆਂਗੀ, ਫਿਰ ਕੀ ਹੁੰਦਾ?
ਨਾ ਨਾ, ਮੈਂ ਆਪੇ ਲਿਆਉਂਗੀ, ਮੇਰੇ ਬੰਦੇ ਨੂੰ ਫੜਾਊਗੀ ਰੋਟੀ ਇਹ।
ਨਾ ਤੇ ਲੈ ਹੱਦ ਹੋਈ ਪਈ ਐ ਇਹਦੇ ਵਾਲੀ ਜਮੀ।
ਉਹ ਲਿਆ ਦੋ ਕੋਈ ਤਾਂ ਲਿਆ ਦੋ, ਚੱਲ ਉਹਨੂੰ ਲਿਆ ਦੇਣ ਦੇ, ਤੂੰ ਬਹਿ ਜਾ ਜੇ ਭਾਬੀ।
ਚੱਲ ਮੈਂ ਅੰਦਰੇ ਬੈਠੀ ਆ, ਤੂੰ ਰੋਟੀ ਖਾ ਕੇ ਮੈਨੂੰ ਆਵਾਜ਼ ਮਾਰ ਲਈ।
ਚੱਲ ਚੰਗਾ, ਮੈਂ ਰੋਟੀ ਖਾ ਲਾਂ। ਥੋੜਾ ਸਮਝ ਨਹੀਂ ਆਉਂਦਾ ਕੁਛ, ਹੋਈ ਕੀ ਜਾਂਦਾ ਇਹ।
ਲੈ ਫੜ ਰੋਟੀ। ਕੀ ਗੱਲ ਨਾ ਹੁਣ ਤੂੰ ਵੀ ਉਹਦੇ ਨਾਲ ਜਾਣ ਦੀ ਤਿਆਰੀ 'ਚ ਲੱਗਦਾ ਮੈਨੂੰ।
ਨਹੀਂ ਫੇਰ ਕੀ ਹੁੰਦਾ, ਹੁਣ ਮੁੜਿਆ ਨਾ ਉਹਨੂੰ ਸੂਟ ਦਵਾ ਕੇ।
ਨਾ ਨਾ, ਕਿਤੇ ਨਹੀਂ ਜਾਣਾ ਹੈਗਾ।
ਕਿ
ਆ ਆਪ ਹੀ ਸੋਚ ਤੂੰ, ਆ ਕਿੰਨੀ ਸ਼ਕੀਨੀ ਲਾਉਣ ਲੱਗੀ। ਪਹਿਲਾਂ ਦੇਖ ਲੈ ਰੁਲੀ ਖੁਲੀ ਰਹਿੰਦੀ ਹੁੰਦੀ ਆ ਜਦੋਂ ਵੀਰਾ ਇੱਥੇ ਹੁੰਦਾ ਹੈਗਾ।
ਨਹੀਂ ਜਵਾਕ ਨਿਆਣਾ, ਜੇ ਮੋਟਰਸਾਈਕਲ ਕਾਸੇ 'ਚ ਵੱਜਿਆ ਜਾ ਜਾਂਦੀ ਹੋ ਜੀ ਕੋਈ।
ਕਿਉਂ, ਪਹਿਲਾਂ ਕਿਹੜਾ ਉਹ ਮੋਟਰਸਾਈਕਲ ਚਲਾਉਂਦਾ ਨਹੀਂ? ਰੋਜ਼ ਹੀ ਤਾਂ ਆਪਦੀ ਸਕੂਲ ਉੱਥੇ ਮੋਟਰਸਾਈਕਲ ਤੇ ਜਾਂਦਾ ਉਹ।
ਹੁਣ
ਤੁਸੀਂ ਨਾ ਐ ਕਰੋ, ਚੁੱਪਚਾਪ ਰੋਟੀ ਖਾ ਲਓ, ਕਿਤੇ ਨਹੀਂ ਜਾਣਾ ਹੈਗਾ, ਤੇ ਆਪਦਾ ਖੇਤ ਵਗ ਜਿਓ ਰੋਟੀ ਖਾ ਕੇ। ਜਾਣਾ ਹੈਗਾ ਇਹਦੇ ਨਾਲ।
ਚੱਲ ਬਾਬਾ ਵਗ ਜੂਗਾ, ਚੁੱਪ ਕਰ ਜਾ, ਰੋਟੀ ਖਾ ਲੈਣ ਦੇ ਮੈਨੂੰ। ਗਲ 'ਚ ਬੁਰਕੀ ਫਸਾ ਦੇਂਗੀ ਐਵੇਂ ਬੋਲ ਬੋਲ ਕੇ।
ਆਹੋ, ਨਹੀਂ ਫਿਰ ਦੇਖ ਲਾ, ਤੇਰੀ ਤੇ ਮੇਰੀ ਲੜਾਈ ਹੋ ਜੂ ਜੇ ਨਾਲ ਗਿਆ ਉਹਦੇ ਤੂੰ।
ਨਹੀਂ ਜਾਂਦਾ ਹੈਗਾ।
ਖਾ ਲੈ ਰੋਟੀ ਹੁਣ।
ਚੱਲੀਏ ਜੀ ਹੁਣ ਆਪਾਂ।
ਤੂੰ ਕੱਲੀ ਵਗ ਜਾ ਯਾਰ, ਕਿਉਂ ਕਲੇਸ਼ ਕਰਾਵੇਂਗੀ?
ਲੈ ਦੱਸ ਹੁਣ ਮੈਂ ਇਕੱਲੀ ਕਿਹਦੇ ਨਾਲ ਜਾਊਂਗੀ? ਤੁਸੀਂ ਵੀ ਹੱਦ ਕਰੀ ਜਾਂਦੇ ਹੋਗੇ। ਫਿਰ ਮੈਨੂੰ ਕਿਸੇ ਨਾਲ ਬਹਿ ਕੇ ਜਾਣਾ ਪਊਗਾ, ਫਿਰ ਨਾ ਕਿਹੋ ਵੀ ਹਾਂ ਕਿਸੇ ਦੇ ਨਾਲ ਬੈਠ ਕੇ ਵਗ ਗਈ। ਹੁਣ ਤਾਂ ਮੈਂ ਤੁਹਾਨੂੰ ਕਹਿ ਰਹੀ ਆਂਗੀ।
ਬੜਾ ਸਿਆਪਾ ਛੜਿਆ ਸਾਲਾ, ਹੋਰ ਕੀ ਕਰਾਂ ਮੈਂ? ਉਧਰੋਂ ਉਹ ਲੜੀ ਜਾਂਦੀ ਆ, ਕਹਿੰਦੀ ਤੈਂ ਜਾਣਾ ਨਹੀਂ ਹੈਗਾ, ਮੈਂ ਕੀ ਕਰਾਂ ਦੱਸ?
ਉਹ ਕਾਹਤੋਂ ਬੋਲਦੀ ਹੈਗੀ? ਉਹਨੂੰ ਹੀ ਹੋਈ ਜਾਂਦਾ ਹੁੰਦਾਗਾ ਵੀ ਹਾਂ ਇਹਦੇ ਨਾਲ ਨਾ ਕੋਈ ਗੱਲ ਕਰੇ, ਉਹਦੇ ਮਨ 'ਚ ਪਤਾ ਨਹੀਂ ਕੀ ਵਹਿਮ ਪੈ ਰਿਹਾ ਹੈਗਾ।
ਚੱਲ ਚੱਲ ਮੈਂ ਉਹਨੂੰ ਪੁੱਛ ਲਾਂ ਮਾੜਾ ਜਿਹਾ ਫਿਰ।
ਹੱਦ ਹੋਈ ਪਈ ਆ ਉਹਦੇ ਵਾਲੀ ਜਮੀ। ਕੋਈ ਹਾੜੇ ਜਿਹੇ ਕਢਾਈ ਜਾਂਦੇ ਹੋ ਤੁਸੀਂ ਵੀ, ਕਿ ਉਹਨੂੰ ਪਤਾ ਨਹੀਂ ਕੀ ਹੋਇਆ ਹੈਗਾ, ਉਹ ਮੱਚੀ ਰਹਿੰਦੀ ਹੈ ਮੇਰੇ ਤੇ।
ਅਮਨ, ਉਹ ਹਾੜੇ ਜੇ ਕੱਢੀ ਜਾਂਦੀ ਆ, ਮੈਂ ਵਗ ਜਾ ਉਹਦੇ ਨਾਲ।
ਮੈਂ ਤੁਹਾਨੂੰ ਪਹਿਲਾਂ ਵੀ ਰੋਕਿਆ ਸੀ ਵੀ ਨਹੀਂ ਜਾਣਾ ਹੈਗਾ, ਆਖੀ ਜਾਣ ਦੇ ਉਹਨੂੰ।
ਨਹੀਂ ਹੋਰ ਕਿਹਦੇ ਨਾਲ ਜਾਊਗੀ ਉਹ?
ਉਹ ਮੁੰਡਾ ਆ ਜਾਊਗਾ ਸਕੂਲੋਂ, ਉਹਦੇ ਨਾਲ ਵਗ ਜੂਗੀ।
ਕਾਂ ਨੂੰ ਵਗ ਜੂਗੀ? ਉਹ ਕਹਿੰਦੀ ਜੇ ਮੈਂ ਕਿਸੇ ਨਾਲ ਚੜ ਕੇ ਵਗ ਗਈ ਫਿਰ ਔਖਾ ਹੋ ਜੂਗਾ।
ਫਿਰ ਜਾਂਦੀ ਹੈ ਤਾਂ ਜਾਣ ਦੇ, ਜਾਂ ਵਗ ਜਾ ਚੜ ਕੇ ਕਹਿ ਦੇ।
ਜਰਾ ਬਦਨਾਮੀ ਵਾਲਾ ਕੰਮ ਆ, ਅਗਲਾ ਕਹੂਗਾ ਉਹਨਾਂ ਦੇ ਘਰੇ ਕੋਈ ਹੈ ਨਹੀਂ ਦੀ ਉਹਨੂੰ ਲਿਜਾਣ ਵਾਲਾ, ਕਿਸੇ ਨਾਲ ਬੈਠੀ ਜਾਂਦੀ ਆ ਉਹ।
ਫਿਰ ਸੋਨੂੰ ਨਹੀਂ ਮੈਂ ਜਾਣ ਦਿੰਦੀ, ਮੇਰਾ ਨੀ ਜੀ ਕਰਦਾ ਸੋਨੂੰ ਵੀ ਉਹਦੇ ਨਾਲ ਤੋਰਾਂ ਮੈਂ।
ਮੈਂ ਹੀ ਨਹੀਂ ਉਹਦੀਆਂ ਗੱਲਾਂ ਚ ਆਉਣਾ, ਤੂੰ ਤਾਂ ਹੋਰੇ ਕੁਛ ਸੋਚੀ ਜਾਂਦੀ ਆ।
ਸੋਚਣਾ ਤਾਂ ਹੋਰ ਕੀ ਕਰਾਂ, ਮੈਨੂੰ ਤਾਂ ਐਂ ਲੱਗਦਾ ਕਿਤੇ ਉਹੀ ਨਾ ਆਪਦੇ ਜਾਲ 'ਚ ਫਸਾ ਕੇ ਸੋਨੂੰ ਮਗਰ ਲਾ ਲੇ।
ਨਹੀਂ ਉਹ ਜਾਲ ਚ ਫਸਾਊ ਨਹੀਂ, ਤੂੰ ਕੈਨੀ ਸੋਹਣੀ ਕਿੱਥੇ ਉਹ, ਦੇਖ ਤਾਂ ਲੈ, ਤੂੰ ਤਾਂ ਚੰਦ ਵਰਗੀ ਪਈਆਂ, ਦੇਖ।
ਚਲ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ।
ਹੁਣ ਦੱਸ ਦੇ, ਕਿਤੇ ਕਲੇਜਾ ਕਰੀ ਜਾਵੇਂ ਬਾਅਦ ਚ।
ਜੀ ਤਾਂ ਨਹੀਂ ਕਰਦਾ ਭੇਜਣ ਨੂੰ, ਪਰ ਕੋਈ ਨਾ ਜਾਇਓ। ਚੱਲ ਉਹਦਾ ਹੀ ਨਹੀਂ ਪਤਾ ਕਿੱਥੇ ਆਪਣੀ ਬੇਇੱਜ਼ਤੀ ਕਰਵਾ ਦੇ। ਹੁਣ ਤਾਂ ਆਪਾਂ ਇੱਜ਼ਤ ਨਾਲ ਰਹਿੰਦੇ ਆ।
ਨਹੀਂ ਆ ਦੋ ਚਿੱਤਾ ਜਿਹਾ ਮਨ ਕਾਹਤੋਂ ਰੱਖਿਆ ਤੂੰ? ਟੈਨਸ਼ਨ ਨਾ ਲੈ, ਠੀਕ ਆ ਆ ਚੀਜ਼ ਦੀ ਤਾਂ।
ਚਲ ਠੀਕ ਹੈ, ਵਗ ਜਾਓ। ਐਂ ਤਾਂ ਮੈਨੂੰ ਮੇਰੇ ਘਰ ਵਾਲੇ ਤੇ ਪੂਰਾ ਯਕੀਨ ਹੈ, ਪਰ ਉਹ ਤੋਂ ਵੀ ਡਰ ਲੱਗਦਾ, ਕੰਜਰੀ ਕਿਤੇ ਉਹੀ ਨਾ ਫਸਾ ਲੇ। ਚੱਲ ਕੋਈ ਨਾ, ਜਾਇਓ ਹੁੰਦੇ।
ਹੋਰ ਅਮਨ ਕੀ ਕਰਦੀ ਐ?
ਠੀਕ ਹੈ ਪ੍ਰੀਤ, ਤੂੰ ਠੀਕ ਹੈ?
ਹਾਂ ਠੀਕ ਠਾਕ ਵਧੀਆ।
ਆ ਜਾ, ਬਹਿ ਜਾ ਮੰਜੇ ਤੇ।
ਪਾਣੀ ਪਿਆਉਂਦੀ ਤੀ ਹੈ?
ਹਾਂ, ਪਾਣੀ ਪਿਆਉਣ ਲੱਗਦੀ ਸੀ ਨਾ, ਪਿਆ ਤਾਂ ਹੁਣ ਤਾਂ ਕੱਟੀ ਜੀ ਰਹਿ ਗਈ ਸੀ, ਉਹਨੂੰ ਪਿਆਉਂਦੀ ਸੀ।
ਅੱਛਾ ਅੱਛਾ। ਬਾਈ
ਹੋਰ ਕਿਵੇਂ ਹੋ? ਉਹ ਇੱਥੇ ਗਏ ਨੇ, ਮਾੜਾ ਜਿਹਾ ਮੂਨਕ ਤੱਕ ਗਏ ਐ।
ਅੱਛਾ ਨਹੀਂ ਮੈਂ ਵੀ ਤਾਈ ਆਈ ਤੀ ਤੇਰੇ ਲਵੇ, ਮੈਂ ਵੀ ਅੱਡੇ ਤੋਂ ਆਈ ਤੀ ਥੋੜਾ ਜਿਹਾ ਸਮਾਨ।
ਹਾਂ, ਪਾਣੀ ਲੈ ਕੇ ਆਵਾਂ?
ਨਾ ਨਾ ਪਾਣੀ ਪੂਣੀ ਮੈਂ ਸਾਰਾ ਕੁਝ ਪੀ ਕੇ ਆਈ ਤੀ। ਤੇ ਉਹ ਕਿੱਧਰ ਜਾਂਦੇ ਤੇ ਦੋਨੇ?
ਨਹੀਂ ਕੀ ਕਰਾਂ, ਕਹਿੰਦੀ ਮੈਨੂੰ ਤਾਂ ਸੂਟ ਦਵਾ ਕੇ ਲਿਆ, ਉਹਦੇ ਨਾਲ ਗਿਆ।
ਕਿਉਂ?
ਮੈਂ ਤਾਂ ਆਖਿਆ ਸੀ ਚੱਲ ਮੁੰਡੇ ਨੂੰ ਲੈ ਜੂ ਨਾਲ ਹਰਮਨ ਨੂੰ, ਤੇ ਕਹਿੰਦੀ ਨਾ, ਕਹਿੰਦੀ ਮੋਟਰਸਾਈਕਲ ਮਾਰੂਗਾ ਕਾਸ ਚ, ਕਾਹਨੂੰ ਬਹਾਨੇ ਭਾਲਦੀ ਐ।
ਹੂੰ ਲੈ ਆਪਣੇ ਪਿੰਡ 'ਚ ਭਲਾ ਦੁਕਾਨਾਂ ਥੋੜੀਆਂ ਨੇ ਕੱਪੜੇ ਵਾਲਿਆਂ ਦੀਆਂ, ਕਿੰਨੀਆਂ ਦੁਕਾਨਾਂ ਨੇ, ਉਰੋਂ ਨੀ ਸੂਟ ਲੈ ਸਕਦੀ ਤੀ ਉਹ?
ਹੁਣ ਇਹਨੂੰ ਲੈ ਕੇ ਗਈ ਐ। ਬਸ ਤੈਨੂੰ ਪਤਾ ਹੀ ਐ, ਕੀ ਦੱਸਾਂ ਮੈਂ।
ਨਾ ਨੀ ਭੈਣੇ, ਬੜੀ ਹਰਾਮਣ ਜੀ ਆ। ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਦੇਖ ਤੂੰ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਮਾੜਾ ਮੋਟਾ ਆਪਦੇ ਬੰਦੇ ਕਨੀ ਗੌਰ ਰੱਖਿਆ ਕਰ, ਕੋਈ ਪਤਾ ਨਹੀਂ ਹੁੰਦਾ ਇਹ ਜਿਹੀ ਤੀਵੀਂ ਦਾ, ਇਹ ਤਾਂ ਬਹੁਤ ਚਲਾਕ ਹੈ।
ਹਾਂ ਦੇਖ ਪ੍ਰੀਤ, ਇਹ ਤਾਂ ਜਿਹੇ ਜੀ ਹੈਗੀ ਹੈ ਹੈਗੀ ਹੈ, ਪਰ ਮੈਨੂੰ ਤਾਂ ਇਹ ਤੇ ਵਿਸ਼ਵਾਸ ਹੈ ਨਾ ਪੂਰਾ, ਇਹ ਨਹੀਂ ਗਲਤ ਕੰਮ ਕਰਦਾ ਕੋਈ।
ਓਹੋ ਇਹ ਤੇ ਤਾਂ ਵਿਸ਼ਵਾਸ ਹੈਗਾ, ਵਿਚਾਰਾ ਕੀ ਕਰੂਗਾ ਹੈ, ਕਿੰਨਾ ਕੁ ਟਾਈਮ ਉਹ ਕਰੂਗਾ? ਇਹਨੇ ਤਾਂ ਬਹਾਨਾ ਲਾ ਹੀ ਦੇਣਾ, ਮੇਰੇ ਘਰ ਵਾਲਾ ਅੱਜ ਇੱਥੇ ਹੈ, ਮੇਰੇ ਘਰ ਵਾਲਾ ਅੱਜ ਉੱਥੇ ਹੈ। ਨਾਲੇ ਉਹ ਭਾਈ ਦਾ ਵੀ ਤੈਨੂੰ ਪਤਾ ਹੀ ਆ, ਹੁਣ ਵਿਚਾਰਾ ਸੀਜ਼ਨ ਸੀਜ਼ਨ ਤਾਂ ਦੇਖੋ ਘਰੇ ਵੜਦਾ ਨਹੀਂ ਹੈਗਾ ਹਨਾ।
ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਦੋ ਤਿੰਨ ਮਹੀਨਿਆਂ ਤੋਂ ਬਾਅਦ ਆਉਂਦਾ ਹੈ। ਨਾਲੇ
ਨਾਲੇ ਭੈਣੇ ਗੱਲ ਹੋਰ ਵੀ ਹੈ, ਦੇਖ ਹੁਣ ਤਾਂ ਚੱਲ ਆਪਣੇ ਘਰ ਦੀ ਗੱਲ ਹੈ ਹਨਾ, ਕੱਲ ਨੂੰ ਗੱਲ ਘਰੋਂ ਬਾਹਰ ਬਾਗੀ ਸਾਰੇ ਪਿੰਡ 'ਚ ਗੱਲ ਫੈਲ ਜੂਗੀ, ਬੇਇੱਜ਼ਤੀ ਪਤਾ ਕਿੱਡੀ ਹੈਗੀ ਹੈ।
ਸਹੀ ਗੱਲ ਹੈ ਪ੍ਰੀਤ ਤੇਰੀ।
ਨਾਲੇ ਬਰਾਬਰ ਦਾ ਤਾਂ ਪੁੱਤ ਹੋ ਰਿਹਾ ਹੁਣ, ਉਹਨੂੰ ਸ਼ਰਮ ਨਹੀਂ ਆਉਂਦੀ ਆਪਦੇ ਪੁੱਤ ਨੂੰ ਨਾਲ ਲੈ ਜੇ? ਨਹੀਂ ਲੋੜ ਹੀ ਨਹੀਂ ਤੈਨੂੰ ਨਾਲ ਲੈ ਜਾਂਦੀ।
ਮੈਨੂੰ ਲੈ ਜਾਂਦੀ, ਉਹੀ ਤਾਂ ਮੈਂ ਕਹਿੰਦੀ ਹਾਂ, ਮੈਨੂੰ ਕਿਉਂ ਨਹੀਂ ਕਿਹਾ? ਕਹਿੰਦੀ ਮੈਂ ਤਾਂ ਇਹਦੇ ਨਾਲ ਹੀ ਜਾਣਾ ਹੈ। ਮੈਂ ਤਾਂ ਬਥੇਰਾ ਰੋਕਿਆ ਸੀ, ਚਲ ਫਿਰ ਮੈਂ ਵੀ ਸੋਚ ਲਿਆ ਚੱਲ ਭੇਜ ਹੀ ਦਿੰਨੀ ਹੈਗੀ, ਕੀ ਕਰਾਂ, ਮੈਨੂੰ ਵੀ ਡਰ ਜਾ ਲੱਗੀ ਜਾਂਦਾ ਹੁਣ।
ਆਏ ਨਹੀਂ ਭੈਣੇ, ਦੇਖ ਡਰ ਕੇ ਕੰਮ ਨਹੀਂ ਚੱਲਦਾ ਹੁੰਦਾ, ਲੰਘਿਆ ਵੇਲਾ ਹੱਥ ਨਹੀਂ ਆਉਂਦਾ, ਮਗਰੋਂ ਸਿਰਫ ਪਛਤਾਵਾ ਹੀ ਰਹਿ ਜੂਗਾ ਪੱਲੇ, ਫਿਰ ਪਛਤਾਉਂਦੀ ਫਿਰੇਂਗੀ, ਫਿਰ ਕੀ ਕਰੇਂਗੀ?
ਅਸੀਂ ਐਂ ਸੋਚ ਲਿਆ ਪ੍ਰੀਤ ਵੀ ਕਿਤੇ ਹੋਰ ਨਾ ਕਿਸੇ ਬਗਾਨੇ ਨਾਲ ਮੋਟਰਸਾਈਕਲ ਤੇ ਚੜ੍ਹ ਕੇ ਵਗ ਜੇ, ਇਹਦਾ ਕੀ ਪਤਾਗਾ, ਫਿਰ ਆਪਦੀ ਬੇਇੱਜ਼ਤੀ ਹੈ ਇਹਦੇ 'ਚ।
ਨਹੀਂ ਸਾਰਾ ਦਿਨ ਤਾਂ ਫਿਰਦੀ ਐ, ਆਧਾਰ ਕਾਰਡ ਵਾਲੀ ਬੱਸ ਚੜ ਗਈ, ਕਦੇ ਮੂਨਕ ਬਾਗੀ, ਕਦੇ ਜਾਖਲ ਬਾਗੀ। ਅੱਛਾ ਸੂਟ ਲੈਣ ਇਹ ਇਕੱਲੀ ਜਾ ਨਹੀਂ ਸਕਦੀ, ਉਦੋਂ ਕਹਿੰਦੀ ਮੇਰੇ ਨਾਲ ਆ ਕੇ ਤੁਸੀਂ ਚੱਲੋ।
ਮੈਡਮ ਕਹਿੰਦੀ ਬੱਸ ਤੇ ਤਾਂ ਮੈਂ ਚੜ੍ਹਦਾ ਚੜ੍ਹਨਾ ਹੀ ਨਹੀਂ, ਮੈਨੂੰ ਤਾਂ ਘੇਰ ਚੜ੍ਹਦੀ ਐ।
ਅੱਛਾ ਤੇਲ ਚੜਦਾ ਹੋਣਾ ਆ, ਜਦੋਂ ਕੱਲੀ ਜਾਂਦੀ ਹੁੰਦੀ ਆ ਕਦੇ ਉਦੋਂ ਕੁਲਚੇ ਵੀ ਮੂਨਕ ਜਾ ਕੇ ਖਾ ਕੇ ਆਉਂਦੀ ਹੁੰਦੀ ਆ, ਉਦੋਂ ਉਦੋਂ ਤੇਲ ਚੜਦਾ ਇਹਨੂੰ।
ਬਸ ਉਹਦੀ ਕਮਾਈ ਨਾ ਐਂ ਰੋੜੀ ਜਾਂਦੀ ਆ। ਉਹ ਦੇਖ ਲੈ ਵਿਚਾਰਾ ਭੁੱਖਾ ਤੇ ਹਾਂ ਕੱਟ ਕੇ ਕਿਵੇਂ ਬਾਹਰ ਕਮਾਉਣ ਲੱਗ ਰਿਹਾ ਪੈਸਾ ਹੈ।
ਨਹੀਂ, ਉਹ ਤਾਂ ਭੋਲਾ ਵਿਚਾਰਾ, ਭੋਲੇ ਬੰਦੇ ਨੂੰ ਇਹ ਕਿੱਥੇ ਉਹ ਆਉਣ ਦਿੰਦੀ ਹੈਗੀ।
ਇਹਨੂੰ ਤਾਂ ਸ਼ਰਮ ਨਹੀਂ ਆਉਂਦੀ। ਸੱਚੀ ਸੱਚੀ ਗੱਲ ਹੈ ਪ੍ਰੀਤ, ਉਹ ਤਾਂ ਬਾਲਾ ਭੋਲਾ ਵਿਚਾਰਾ, ਉਹਦੇ ਹੁੰਦੇ ਤਾਂ ਨਾ ਜਮੇ ਹੀ ਟੌਰ ਨਹੀਂ ਕੱਢਦੀ। ਆ ਹੁਣ ਦੇਖ ਲੈ ਮਗਰੋਂ ਕੀ ਕੀ ਲੱਛਣ ਕਰਦੀ ਹੈਗੀ।
ਨਹੀਂ, ਲੱਛਣ ਤਾਂ ਲੱਛਣ ਸੱਚ, ਮੈਂ ਤਾਂ ਹੋਰ ਸੁਣਿਆ ਤੇ ਕਿਸੇ ਤੋਂ, ਪਤਾ ਨਹੀਂ ਸੱਚ ਆ ਪਤਾ ਨਹੀਂ ਝੂਠ ਆ। ਉਹ ਪੋਨੀ ਜੀ ਕਰਾਈ ਫਿਰਦੀ ਆ, ਸਿੱਧੇ ਸਿੱਧੇ ਬਾਲ ਜੇ, ਕਹਿੰਦੀ ਸੱਤ ਹਜ਼ਾਰ ਲਾ ਕੇ ਆਈਏ।
ਨੀ ਆਹੋ ਲਾ ਕੇ ਤਾਂ ਆਈ ਐ, ਦੇਖ ਤਾਂ ਸਹੀ, ਸ਼ਰਮ ਨਹੀਂ ਆਉਂਦੀ ਵੀ ਕਰਨਾ ਤਾਂ ਆਪਾਂ ਘਰੇ ਗੋਹਾ ਕੂੜਾ ਹੈ, ਤੇ ਇਹਨੂੰ ਆ ਕੀ ਆਖਣ ਬਾਲ ਸਟੇਟ ਕਰਾਉਣੇ।
ਨਹੀਂ, ਕੋਹ ਕਰਾ ਕੇ ਆਈਏ ਸੱਚ, ਬਾਲ ਤਾਂ ਬਾਲ, ਹਾਈਡਰਾ ਫੇਸ਼ੀਅਲ ਹੁੰਦਾ, ਪਤਾ ਨਹੀਂ ਕੀ ਹੁੰਦਾ, ਉਹ ਮਸ਼ੀਨਾਂ ਜਿਹੀ ਨਾਲ ਨਹੀਂ ਕਰਦੇ ਹੁੰਦੇ ਮੂੰਹ ਤੇ, ਉਹ ਵੀ ਕਰਾ ਕੇ ਆਈਏ।
ਨੀ ਹਾਂ ਭੈਣੇ, ਉਹ ਤਾਂ ਬਾਲਾ ਮਹਿੰਗਾ ਹੁੰਦਾ ਹੈ।
ਹਾਂ, ਉਹ ਵੀ ਕਰਾ ਕੇ ਆਈਏ। ਕਿ ਮੈਂ ਹੁਣ ਗੋਰੀ ਹੋਊਂਗੀ। ਲੈ ਦੇਖ ਲੈ ਵੀ ਤੈਂ ਹੁਣ ਮਕਲਾਵਾ ਕਰਾਉਣਾ ਗੋਰੀ ਹੋਣ ਨੂੰ, ਜਿਹੇ ਜੀ ਰੱਬ ਨੇ ਸਾਜ਼ਤੀ ਉਹੇ ਜੀ ਰਹੇਗੀ।
ਨਹੀਂ ਬਸ ਸਰੇ ਹੀ ਪਿਆ ਪ੍ਰੀਤ, ਕੀ ਦੱਸਾਂ ਤੈਨੂੰ। ਚੱਲ ਕੋਈ ਨਾ, ਆ ਜਾਂਦੇ ਉਹਨੂੰ, ਮੈਂ ਸਮਝਾਉਣੀ ਹੈਗੀ। ਅੱਜ ਤੋਂ ਬਾਅਦ ਨਹੀਂ ਮੈਂ ਕਿਸੇ ਪਾਸੇ ਜਾਣ ਦਿੰਦੀ ਇਹਦੇ ਨਾਲ।
ਨਹੀਂ, ਤੂੰ ਐਂ ਕਰਿਆ ਕਰ, ਚੱਲ ਬਾਈ ਹੁੰਦੇ ਤਾਂ ਤੂੰ ਨਹੀਂ ਕਹਿ ਸਕਦੀ ਹੈਗੀ ਹਨਾ, ਇਹਦੇ ਮੁੰਡੇ ਨੂੰ ਹੀ ਕਹਿ ਦੇ ਮਾੜਾ ਮੋਟਾ ਵੀ ਭਈ ਆਪਦੀ ਮਾਂ ਦੇ ਮਾੜਾ ਮੋਟਾ ਰੱਸਾ ਪਾ ਲੈ, ਕੱਲ ਨੂੰ ਬੇਇੱਜ਼ਤੀ ਕਰਾਊਗੀ ਸਾਰੇ ਪਿੰਡ 'ਚ, ਕੀ ਫਾਇਦਾ।
ਨਹੀਂ ਮੁੰਡੇ ਦਾ ਕੀ ਪਤਾ, ਉਹੀ ਗੱਲ ਪੈ ਜੇ ਜੇ ਮਾੜਾ ਮੋਟਾ ਕਹਾਂਗੇ। ਤੈਨੂੰ ਤਾਂ ਉਹਦੇ ਸੁਭਾਅ ਦਾ ਵੀ ਨਹੀਂ ਪਤਾ, ਆਪਦੀ ਮਾਂ ਵਰਗਾ ਉਹ ਵੀ ਚਰਿੱਤਰਾ।
ਸਹੀ ਗੱਲ ਹੈ, ਜਿਹੀ ਜੀ ਕੋਕੋ ਹੋਈ ਜੀ ਕੋਕੋ ਦੇ ਬੱਚੇ, ਮੁੰਡੇ ਨੂੰ ਤਾਂ ਆਪ ਖਾਣ ਨੂੰ ਮਿਲਦਾ, ਮੁੰਡਾ ਕਿਉਂ ਬੋਲੂਗਾ ਭਲਾ ਹੈ।
ਉਹੀ ਤਾਂ ਗੱਲ ਹੈ। ਚੱਲ ਛੱਡ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਨਾ ਨਾ, ਚਾਹ ਨਹੀਂ ਮੈਂ ਪੀਂਦੀ ਹੈਗੀ, ਮੈਂ ਤਾਂ ਨਾ ਤੇਜ਼ਾਬ ਜਿਹਾ ਬਣਿਆ ਪਿਆ ਤੇ ਅੱਜ ਤੜਕੇ ਦਾ, ਦਵਾਈ ਲੈਣ ਗਈ ਤੀ ਅੱਡੇ ਤੇ।
ਮਸਾਂ ਤਾਂ ਆਈ ਆ ਤੂੰ।
ਕੋਈ ਨਾ ਕੋਈ ਨਾ, ਮੈਂ ਫੇਰ ਆਜੂ। ਤਾਂ ਮੈਂ ਜਾਂਦੇ ਦੇਖ ਲੈ ਮਾਂ, ਕੀ ਪਤਾ ਤੈਨੂੰ ਪਤਾ ਹੈ ਵੀ ਹੈ ਜਾਂ ਨਹੀਂ ਪਤਾ, ਮੰਨ ਲਾ ਚੱਲ ਦੱਸਦਾ ਮੈਂ ਜਾ ਕੇ।
ਉਹ ਵੀ ਡਰਦਾ ਹੀ ਵਗ ਗਿਆ ਨਾ ਵੀ ਕਿਤੇ ਹੋਰ ਨਾ ਕਿਸੇ ਨਾਲ ਚੜ ਕੇ ਵਗ ਜੇ, ਉਹ ਵੀ ਵਿਚਾਰਾ ਕੀ ਕਰੇ।
ਫਿਰ ਭੈਣਾ ਐ ਤਾਂ ਦੇਖ ਰਾਖੀਆਂ ਵੀ ਨਹੀਂ ਰੱਖੀਆਂ ਜਾਂਦੀਆਂ, ਅੱਜ ਨਹੀਂ ਚੜੂ ਕਿਸੇ ਨਾਲ, ਕੱਲ ਨੂੰ ਵਗ ਜੂਗੀ ਚੜ ਕੇ। ਜਦੋਂ ਜਨਾਨੀ ਨੇ ਪੈਰ ਬਾਹਰ ਕੱਢੇ ਲਿਆ, ਫਿਰ ਉਹਨੂੰ ਕੋਈ ਨਹੀਂ ਅੰਦਰ ਬੰਦ ਰੱਖ ਸਕਦਾ, ਚਾਹੇ ਸੱਤ ਜਿੰਦੇ ਲਾ ਦੀ।
ਸਹੀ ਗੱਲ ਆ ਪ੍ਰੀਤ ਤੇਰੀ।
ਹੂੰ ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਧਿਆਨ ਰੱਖੀ ਆਪਦਾ, ਚੰਗਾ?
ਚੱਲ ਕੋਈ ਨਾ, ਚੰਗਾ।
ਹਾਂ, ਤੇ ਸੱਚ ਮੈਂ ਐਂ ਕਹਿਣੀ ਤੀ, ਤੂੰ ਨਹੀਂ ਸੂਟ ਸਾਟ ਲੈ ਕੇ ਆਉਂਦੀ ਵਰਤਾਂ ਵਾਸਤੇ?
ਨਹੀਂ ਪਹਿਲਾਂ ਇਹੀ ਲਿਆਵੇ, ਮੈਂ ਤਾਂ ਬਾਅਦ ਚ ਲਿਆਉਂਗੀ, ਇਹਨੂੰ ਆ ਜਾਂਦੇ ਪਹਿਲਾਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਐ।
ਚੱਲ ਕੋਈ ਨਾ,
ਲਿਆਉਣਾ ਸੂਟ ਤਾਂ ਮੈਂ ਵੀ, ਆਪਾਂ ਇਕੱਠੀਆਂ ਹੀ ਲਿਆਵਾਂਗੇ।
ਆਪਾਂ ਕਮਾਈ ਮੈਂ ਕਹਿੰਦੀ ਆਪਾਂ ਇਕੱਠੀ ਚੱਲਾਂਗੇ, ਚੰਗਾ?
ਠੀਕ ਹੈ,
ਜਦੋਂ ਲਿਆਉਣਾ ਹੋਇਆ ਮੈਨੂੰ ਫੋਨ ਕਰਦੀ, ਮੈਂ ਵੀ ਤੇਰੇ ਨਾਲ ਹੀ ਚੱਲੂੰਗੀ।
ਚੱਲ ਠੀਕ ਆ, ਆਪਾਂ ਇਕੱਠੀਆਂ ਲਿਆਵਾਂਗੇ।
ਹਾਂ ਚੱਲ ਠੀਕ ਆ ਭੈਣੇ, ਚੰਗਾ।
ਚੰਗਾ। ਲੈ ਦੇਖ ਲੈ, ਗਵਾਂਢੀ ਵੀ ਗੱਲਾਂ ਕਰਨ ਲੱਗ ਗਏ। ਕੰਜਰੀ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਊਗੀ ਉਹਨੂੰ। ਚੱਲ ਆ ਜਾਂਦੇ, ਸਮਝਾਉਣੀ ਐ ਇਹਨੂੰ, ਅੱਜ ਤੋਂ ਬਾਅਦ ਨਹੀਂ ਮੈਂ ਜਾਣ ਦਿੰਦੀ ਕਿਤੇ। ਲੋਕ ਦੇਖ ਲੈ ਕੀ ਕੀ ਗੱਲਾਂ ਬਣਾਉਣ ਲੱਗ ਗਏ। ਮੈਂ ਤਾਂ ਪਾਣੀ ਪਿਆਵਾਂ।
ਵਧੀਆ ਜਿਹਾ ਸੂਟ ਦਿਖਾਇਓ ਅੰਕਲ, ਕੋਈ ਸੋਹਣਾ ਜਿਹਾ,
ਦੇਖੀ।
ਮੈਨੂੰ ਕੀ ਪਤਾ, ਤੂੰ ਦੇਖ, ਪਾਣੀ ਤਾਂ ਤੈਂ ਨਹੀਂ।
ਕੋਈ ਏਦੂ ਸੋਹਣਾ।
ਉਹੀ ਨਾ ਭਾਬੀ ਜ਼ਿਆਦਾ ਮਹਿੰਗਾ ਲੈ ਕੇ ਖੜਦੀ ਸੂਟ।
ਲੈ ਦੱਸ, ਹੁਣ ਸਾਲ ਬਾਅਦ ਤਾਂ ਤਿਉਹਾਰ ਆਉਂਦਾ, ਤੂੰ ਤਾਂ ਐਂ ਕਰੀ ਜਾਂਦਾ ਹੁੰਦਾ।
ਬਸ ਜੀ ਬਸ, ਬਹੁਤ ਨੇ, ਇਹਨਾਂ 'ਚੋਂ ਦੇਖ ਲਾਂਗੇ, ਇਹਨਾਂ 'ਚੋਂ ਦੇਖ ਲੈ ਭਾਬੀ ਕੋਈ।
ਹਾਂ, ਤੂੰ ਦੱਸ ਦੇ ਇਹਨਾਂ ਚੋਂ ਕਿਹੜਾ ਰੰਗ ਸੋਹਣਾ, ਤਾਂ ਇਹਨਾਂ ਦੋਨਾਂ ਚੋਂ ਦੇਖ
ਮੈਂ ਕਿਹੜਾ ਪਾਣਾ, ਇਹ ਪਾਣਾ ਤਾਂ ਤੁਸੀਂ ਆ।
ਲੈ। ਫਿਰ ਤੈਨੂੰ ਕਾਹਦੇ ਵਾਸਤੇ ਨਾਲ ਲਈ ਆ, ਤੂੰ ਦੱਸ ਦੇ।
ਮੈਂ ਤਾਂ ਊਂ ਆ ਗਿਆ ਤੁਹਾਡੇ ਨਾਲ, ਦੇਖ ਲਓ ਆਪਦਾ
ਦੱਸ ਦੇ ਪੜੇ, ਐਂ ਕਾਹਤੋਂ ਕਰਦਾਂਗਾ? ਫਿਰ ਮੈਂ ਕੱਲੀ ਓ ਨਾ ਆ ਜਾਂਦੀ। ਇਹਨਾਂ ਦੋਨਾਂ ਚੋਂ ਦੱਸ ਦੇ ਕਿਹੜਾ ਸੋਹਣਾ।
ਜਿਹੜਾ ਮਰਜ਼ੀ ਦੇਖ ਲਓ।
ਦੱਸ, ਲੱਗ ਗਿਆ ਨਾ ਉਹੀ ਗੱਲਾਂ ਕਰਨ। ਆਹ ਠੀਕ ਹੈ ਫਿਰ, ਆਹ ਲੈ ਲੈਣੀ ਆ, ਆਹ ਕਰ ਦੋ।
ਕਿੰਨੇ ਦਾ ਜੀ ਇਹ? ਇਹ ਦੋ ਹਜ਼ਾਰ ਦਾ। ਦੋ ਹਜ਼ਾਰ ਦਾ ਜੀ। ਚਲੋ ਆਹ ਦੇ ਦਿਓ ਜੀ ਫਿਰ, ਲਿਫਾਫੇ 'ਚ ਪਾ ਦਿਓ।
ਸੋਹਣਾ ਸੂਟ ਨਾ।
ਹਜ਼ਾਰ ਵਾਲਾ ਨਹੀਂ ਚੱਲਦਾ ਹੈਗਾ।
ਦੇਖਿਆ, ਐਂ ਕਾਹਤੋਂ ਕਰਦਾਂਗਾ? ਸਾਲ ਬਾਅਦ ਇੱਕ ਦਿਨ ਆਉਂਦਾ ਗਾ, ਆਪਦੀ ਮਰਜ਼ੀ ਨਾਲ ਕੱਪੜੇ ਲੈ ਸਕਦੇ ਆਂਗੇ। ਫਿਰ ਉਹੀ ਗੱਲਾਂ।
ਤੁਹਾਡੇ ਬੁੜੀਆਂ ਦੇ ਨਹੀਂ ਸੂਟ ਮੁੱਕਦੇ ਹੈਗੇ ਸੱਚੀ।
ਇੱਕ ਹੋਰ ਨਾ ਦੇਖ ਲਾਂ।
ਬਾਈ ਦੇ ਆਏ ਤੋਂ ਲੈ ਲਿਓ, ਹੁਣ ਕਿਹੜਾ ਕੋਈ ਕਾਹਲੀ ਹੋ ਰਹੀ ਆ।
ਚੱਲ ਠੀਕ ਆ।
ਲੈ ਸੰਨੀ ਵੀ ਅੱਧ ਵਿਚਾਲੇ ਛੱਡ ਗਿਆ ਵੀ ਇਹਨੂੰ ਧਰ ਲਾ ਜਾ, ਉਹਦੇ ਨਾਲ ਜਾਣ ਦੀ ਕਾਹਲੀ ਪੈ ਗਈ ਪਹਿਲਾਂ।
ਨਹੀਂ ਚਾਚੀ।
ਆ ਗਿਆ ਹਰਮਨ?
ਹਾਂ, ਆ ਗਿਆ। ਮੇਰੇ ਲਈ ਮੰਮੀ ਨਹੀਂ ਦੇਖੀ ਹੈਗੀ।
ਬੇ ਉਹ ਤਾਂ ਬਾਜ਼ਾਰ ਗਈ ਐ ਮੂਨਕ।
ਬਾਜ਼ਾਰ ਕੀ ਕਰਨ ਗਈ ਹੈ? ਕਿਹਦੇ ਨਾਲ ਬਾਗੀ? ਨਾਲੇ ਉਹ ਕੱਲੀ ਹੈ ਬਾਗੀ? ਪਾਪਾ ਤਾਂ ਮੇਰਾ ਕੰਪੈਨ ਤੇ ਜਾ ਰਿਹਾ ਹੈਗਾ।
ਬੇ ਕੱਲੀ ਕਾਹਨੂੰ ਗਈ ਐ, ਤੇਰੇ ਚਾਚੇ ਨਾਲ ਗਈ ਐ ਸੂਟ ਲੈਣ।
ਅੱਛਾ ਅੱਛਾ।
ਕਹਿੰਦੀ ਵਰਤ ਆਉਂਦੇ ਨੇ, ਮੈਂ ਸੂਟ ਲਿਆਵਾਂ। ਮੈਂ ਕਹਿੰਦੀ ਸੀ ਵੀ ਅਸੀਂ ਦੋਨੇ ਵਗ ਜਾਂਦੀਆਂ, ਉਹਨੂੰ ਪਤਾ ਨਹੀਂ ਕਾਹਦੀ ਕਾਹਲੀ ਹੋਈ ਲੱਗ ਰਹੀ ਵੀ ਮੈਂ ਪਹਿਲਾਂ ਸੂਟ ਸਮਾ ਕੇ ਪਾਵਾਂ।
ਚੱਲ ਫਿਰ ਤੂੰ ਕਾਹਤੋਂ ਹਿੰਡ ਕਰਦੀ ਹੁੰਨੀ ਆ ਚਾਚੀ? ਤੂੰ ਕਿੰਨੀ ਸਿਆਣੀ ਤਾਂ ਹੈਗੀ ਹੈਗੀ।
ਬੇ ਹਿੰਡ ਨਹੀਂ ਕਰਦੀ, ਜਾਂ ਤੂੰ ਰੋਟੀ ਖਾ ਲੈ ਜਾ ਕੇ।
ਰੋਟੀ ਤਾਂ ਮੈਂ ਖਾਣਾ, ਮੈਂ ਤੈਨੂੰ ਐਂ ਕਹਿਣਾਗਾ ਹੈ, ਆਪਾਂ ਪੰਜਾਹ ਹਜ਼ਾਰ ਰੁਪਏ ਫੀਸ ਦਾ ਭਰ ਦਿਆਂਗੇ ਕਾਲਜ 'ਚ, ਤੂੰ ਸਕੂਲ ਕਹਿ ਕੇ ਫੇਰ ਪੱਟੀ ਮਿਸ ਕਰ ਦੇਣੀ ਹੈਗੀ।
ਹਾਂ ਬੇ ਉਹ ਦੇਖ ਲੈ ਡੰਗਰ ਨਾ ਕਿਵੇਂ ਕਰੀ ਜਾਂਦੇ, ਭੁੱਖੇ ਖੜੇ ਨੇ, ਮੈਨੂੰ ਸੰਨੀ ਲਾ ਲੈਂਦੇ ਫੇਰ ਮਾਰਨੀ ਗੱਲਾਂ।
ਨਾਲੇ ਮੇਰੀ ਗੱਲ ਸੁਣ ਲੈ, ਜਿੱਦਣ ਮੈਂ ਪੜ੍ਹ ਲਿਖ ਕੇ ਬਣ ਗਿਆ ਨਾ ਕੁਛ ਹੈ, ਉਦੋਂ ਤੂੰ ਕਿਹਾ ਕਰੇਂਗੀ, ਯਾਦ ਕਰਿਆ ਕਰੇਂਗੀ। ਤੈਨੂੰ ਮੈਂ ਕਹਿਣਾ, ਤੂੰ ਬੇਇੱਜ਼ਤੀ ਨਾ ਕਰਿਆ ਕਰ ਮੇਰੀ।
ਕਾ ਕਿਹੜੀ ਬੇਇੱਜ਼ਤੀ ਕਰਤੀ ਮੈਂ ਤੇਰੀ?
ਹੋਰ ਤੂੰ ਸਕੂਲ ਤਾਂ ਮਿੰਟਾਂ 'ਚ ਕਹਿੰਦੇ ਵੀ ਸਕੂਲੋਂ ਆ ਗਿਆ।
ਬੇ ਮੇਰੀ ਗੱਲ, ਸਕੂਲੋਂ ਹੀ ਕਾਲਜ ਚ ਗਿਆਂਗਾ ਆ, ਹੁਣੀ ਲੱਗਿਆ ਤੂੰ ਕਾਲਜ ਚ ਫਸਟ ਈਅਰ ਚ। ਕੋਈ ਨਾ, ਹੁਣ ਮੈਂ ਕਾਲਜ ਕਹਿ ਦਿਆ ਕਰੂੰ।
ਬੱਲੇ ਤੇਰੇ ਬੱਲੇ ਤੇਰੇ ਚਾਚੀ, ਬੜੀਆਂ ਅੰਗਰੇਜ਼ੀਆਂ ਮਾਰਦੀਆਂ ਹੈ।
ਲੈ ਹੋਰ ਕੀ, ਤੇਰੀ ਚਾਚੀ ਅਨਪੜ੍ਹ ਹੈਗੀ?
ਹੋਰ ਐ ਪੜ੍ਹੀ ਹੋਈਆਂ ਫਿਰ ਤੈਨੂੰ ਮੈਂ ਐਂ ਕਹਿਣਾ ਵੀ ਚਾਚੇ ਦੇ ਪੱਲੇ ਤਾਂ ਤੂੰ ਹੀ ਪਏਗੀ ਥੋੜਾ ਜਿਹਾ, ਜੇ ਮਤਲਬ ਹਨਾ, ਜੇ ਮਤਲਬ ਵਧੀਆ ਚਾਚਾ ਹੁੰਦਾ ਕੋਈ ਫਿਰ ਗੱਲ ਬਣ ਜਾਂਦੀ।
ਹੋਰ ਹੁਣ। ਬੇ ਉਹੀ ਤਾਂ ਗੱਲ ਆ, ਕੀ ਕਰਾਂ
ਜਿਵੇਂ ਉਹ ਮੁੰਡਾ ਵੈਸਟਰਨ ਪੇਂਡੂ ਆ, ਉਹ ਮੁੰਡਾ ਬਹੁਤ ਘੈਂਟ ਸ਼ਾਇਰੀਆਂ ਲਿਖਦਾ ਗਾ।
ਬੇ। ਚੱਲ ਹੁਣ ਤਾਂ ਮੈਂ ਤੇਰੇ ਚਾਚੇ ਦੀ ਐ, ਐਵੇਂ ਨਾ ਪੁਰਾਣੀਆਂ ਗੱਲਾਂ ਛੇੜਨ ਵਾਲੇ।
ਹਾਂ, ਉਹ ਮੈਂ ਮਤਲਬ ਊਂ ਤਾਂ ਮੈਂ ਤੇਰੇ ਜਵਾਕਾਂ ਵਰਗਾ ਹਨਾ, ਉਹ ਮਤਲਬ ਐਂ ਹੈਗਾ ਵੀ ਮਜ਼ਾਕ ਕਰ ਲੈਣਾ, ਕਿਉਂਕਿ ਤੂੰ ਮੈਥੋਂ ਥੋੜੀ ਉਮਰ 'ਚ ਵੱਡੀ ਹੋਏਂਗੀ।
ਹਾਂ ਬੇ ਆਹੋ, ਜ਼ਬਾਨ ਤਾਂ ਨਾ ਤੇਰੀ ਤੇਰੀ ਮਾਂ ਵਾਂਗੂ ਚੱਲਦੀ ਐ ਜਮੀ। ਜੇ ਜਾ ਕੇ ਰੋਟੀ ਖਾ ਲਾ, ਭੁੱਖਾ ਹੋਏਗਾ।
ਨਾ ਚਾਚੀ, ਕੀ ਗੱਲ, ਤੂੰ ਮੇਰੀ ਮਾਂ ਤੇ ਜਾ ਕੇ ਚੜ ਜਾਣੀ ਹਰੇਕ ਗੱਲ ਤੇ, ਹੈਂ? ਕੀ ਗੱਲ ਹੈ ਇਹ?
ਬੇ ਫੇਰ ਕੀ ਲੋੜਾ ਆ ਗਿਆ?
ਕੀ ਗੱਲ ਫਿਰ ਮੈਂ ਤੈਨੂੰ ਕੁਛ ਗਲਤ ਬੋਲਾਂਗਾ? ਮੈਂ ਇਹੀ ਕਿਹਾ ਹੈਗਾ, ਊਂ ਕਹਿਤਾ ਮੈਂ ਤੈਨੂੰ ਭਾਈ ਜੇ ਪੜ੍ਹੀ ਲਿਖੀ ਸੀ ਉਹ ਵੈਸਟਰਨ ਪੇਂਡੂ ਨਾਲ ਕਰੇਵਾ ਭਰਾ ਦਿੰਦੀ ਤੇਰਾ।
ਜਮੀ ਮਾਂ ਵਰਗਾ ਹੀ ਗੁੱਸਾ ਤੇਰਾ ਜਮੀ।
ਊਈਂ ਮਾਂ ਵਰਗਾ ਗੁੱਸਾ ਨਾਲੇ ਹੋਰ।
ਜੇ ਚੰਗਾ ਰੋਟੀ ਖਾ ਲਾ, ਉੱਠ ਖੜੇ, ਇੱਥੇ ਮੈਂ ਸੰਨੀ ਲਾਉਣੀ ਐ।
ਫਿਰ ਚਾਚੀ ਇਹ ਗੱਲਾਂ ਨੇ ਯਾਰ ਕੋਈ ਤੇਰੀਆਂ ਇਹ? ਮੈਂ ਇੱਕ ਤਾਂ ਸਕੂਲੋਂ ਅੱਕ ਥੱਕ ਕੇ ਆਉਣਾਗਾ, ਪੜ੍ਹਦਾਗਾ, ਐਡੇ ਐਡੇ ਕਿਤਾਬਾਂ ਹੁੰਦੀਆਂ ਨੇ, ਦਿਮਾਗ ਮੋਟਾ ਹੋ ਜਾਂਦਾਗਾ।
ਬੇ ਚੰਗਾ ਜਾ ਚੰਗਾ ਵਗ ਜਾ, ਤੇਰੇ ਕੰਮ ਹੀ ਆਊ ਪੜ੍ਹਾਈ, ਸਾਡੇ ਕੰਮ ਨਹੀਂ ਆਉਂਦੀ ਤੇਰੀ ਪੜ੍ਹਾਈ।
ਹਾਂ, ਜਦੋਂ ਪੜ੍ਹ ਦਿਆਂਗੇ। ਪੜ੍ਹਾਈ ਨਹੀਂ ਆਉਂਦੀ ਫਿਰ ਤੂੰ ਐਂ ਕਹਿ ਦੇ, ਮਾੜਾ ਜਿਹਾ ਪਿਆਰ ਨਾਲ ਕਹਿ ਦਿਆ ਕਰ, ਹੈ ਮੈਂ ਤੇਰਾ ਫਿਰ ਵੀ।
ਮੈਂ ਚੰਗਾ ਮੇਰਾ ਸੋਹਣਾ ਪੁੱਤ ਬਣ ਕੇ ਲੈ ਰੋਟੀ ਖਾ ਲੈ ਜਾ ਭੱਜ ਚੰਗਾ ਜਾ ਵਗ ਜਾ ਤੁਰ ਜਾ।
ਹਾਂ, ਐਂ ਕਿਹਾ ਕਰ ਚਾਚੀ। ਦਾਲ ਕਾਹਦੀ ਹੈਗੀ?
ਆਲੂ ਗੋਭੀ।
ਬਾਏ ਕਰੋਗੇ ਤੁਸੀਂ, ਹਟਦੇ ਨਹੀਂਗੇ ਖਵਾ ਦੋਗੇ।
ਬੇ ਹੋਰ ਤੈਨੂੰ ਮਟਰ ਪਨੀਰ ਕਿੱਥੋਂ ਲਿਆ ਕੇ ਦੇਵਾਂ? ਦੇਖ ਲੈ ਕਿੱਡਾ ਚਲਿੱਤਰ ਹੈ, ਕਿੱਡੀ ਜ਼ਬਾਨ ਚੱਲਦੀ ਹੈ ਮਾਂ ਵਾਂਗੂ, ਜਮੀ ਮਾਂ ਵਰਗਾ ਬਣੂ ਇਹ ਤਾਂ। ਖਾ ਲਈ ਰੋਟੀ ਹਰਮਨ?
ਹਾਂ ਚਾਚੀ, ਖਾ ਲਈ, ਪਾਣੀ ਜਿਹਾ ਪੀਂਦਾ ਹੀਗਾ।
ਚੱਲ ਹੁਣ ਤੂੰ ਐਂ ਕਰ, ਰੈਸਟ ਕਰ ਲੈ, ਫਿਰ ਮੈਂ ਤੈਨੂੰ ਚਾਹ ਬਣਾ ਕੇ ਦੇ ਦੂੰਗੀ।
ਚਾਚੀ, ਗੱਲਾਂ ਦੀਆਂ ਗੱਲਾਂ, ਚਾਹ ਦਾ ਤਾਂ ਪਤਾ ਨਹੀਂ, ਸਬਜ਼ੀ ਬਹੁਤ ਸਵਾਦ ਸੀ। ਮੈਂ ਕਹਿੰਦਾ ਨੂਣ ਮਿਰਚ ਤੋਂ ਲੈ ਕੇ ਨਾ, ਮੈਂ ਕਹਿੰਦਾ ਓਕੇ ਕਰ ਰੱਖੀ ਸਬਜ਼ੀ ਜਮਾ।
ਫਿਰ ਸਬਜ਼ੀ ਕਿਹਨੇ ਬਣਾਈ ਹੈ? ਤੇਰੀ ਚਾਚੀ ਨੇ।
ਐਂ ਤਾਂ ਮੈਨੂੰ ਪਤਾ, ਐਂ ਤਾਂ ਮੈਨੂੰ ਪਤਾ। ਆਈ ਨਹੀਂ ਮੇਰੇ ਵਾਲੀ ਮੰਮੀ?
ਉਹਨਾਂ ਨੂੰ ਡਿੱਕੀ ਜਾਂਦੀ ਸੀ ਹਰਮਨ, ਬਹੁਤ ਟਾਈਮ ਹੋ ਗਿਆ ਗਿਆ ਨੂੰ। ਚੱਲ ਕੋਈ ਨਾ ਆ ਜਾਣਗੇ, ਬਾਜ਼ਾਰ ਹੀ ਗਏ ਨੇ ਸੂਟ ਲੈਣ, ਹੋਰ ਕਿੱਥੇ ਗਏ ਨੇ ਉਹ ਮਲੇਸ਼ੀਆ।
ਪਤਾ ਨਹੀਂ ਕਿੱਥੇ ਗਏ ਨੇ ਹਨਾ। ਫਿਰ ਮੇਰੀ ਮੰਮੀ ਤੇਰੇ ਨਾਲ ਵਗ ਜਾਂਦੀ ਪਹਿਲਾਂ ਸੂਟ ਲੈਣਾ ਹੈ।
ਉਹਨੂੰ ਤਾਂ ਕਾਹਲੀ ਹੋ ਜਾਂਦੀ ਆ, ਉਹਨੂੰ ਤਾਂ ਐ ਰਹਿੰਦਾ ਪਹਿਲਾਂ ਮੈਂ ਸਮਾ ਕੇ ਪਾਵਾਂ, ਨਾਲੇ ਵਰਤਾਂ 'ਚ ਦੇਖ ਲੈ ਜੇ ਹਫਤਾ ਪਿਆਗਾ।
ਚੱਲ ਦੇਖ ਦਿਆਂਗੇ ਤੂੰ ਵਾਲੀ।
ਜਾ ਚੰਗਾ ਤੂੰ ਪੈ ਜਾ, ਰੈਸਟ ਕਰ ਲਾ।
ਚਾਚੀ ਕਾਲਾ ਸੂਟ ਪਾਈ ਫਿਰਦੀ ਆ ਹੈ।
ਬੇ ਚੰਗਾ ਤੂੰ ਵੀ ਫਿਰ ਕਾਲੀ ਡੱਬੀਆਂ ਵਾਲੀ ਸ਼ਰਟ ਪਾ ਰੱਖੀ ਐ, ਮੈਚਿੰਗ ਕਰ ਰੱਖੀ ਐ।
ਮੈਂ ਕਹਿੰਦਾ ਸੀਗਾ ਨਾ ਵੀ ਤਾਂ ਚੱਲ ਛੱਡ, ਮੈਂ ਤਾਂ ਤੇਰੇ ਜਵਾਕਾਂ ਵਰਗਾ। ਮੈਂ ਤੈਨੂੰ ਐਂ ਕਹਿੰਦਾ ਸੀਗਾ ਚਾਚੀ, ਜੇ ਤੂੰ ਪੜ੍ਹੀ ਹੋਈ ਹੈਗੀ, ਮੇਰਾ ਕਰਦਾ ਕਰ ਕੰਮ ਕਾਲਜ ਦਾ ਫਿਰ।
ਆ ਘਰ ਦਾ ਤਾਂ ਗੋਲਾ ਧੰਦਾ ਲੋਟ ਨਹੀਂ ਆਉਂਦਾ, ਤੇਰਾ ਕੰਮ ਕਰਦੇ ਜਾ ਭੱਜ ਆਪੀ ਕਰ ਲਾ।
ਸੈਮੀਨਾਰ ਲਾ ਕੇ ਆਉਂਗਾ ਹੁਣ, ਮੈਂ ਜਾਊਂਗਾ, ਖਾਸਾ ਟਾਈਮ ਜਾਊਂ।
ਬੇ ਚੰਗਾ ਬਾਲ ਹੀ ਲੁਤਰੋ ਚੱਲਣ ਲੱਗ ਗਈ ਵੇ ਤੇਰੀ, ਕਾਹਦਾ ਤੂੰ ਇੱਥੇ ਵਗ ਗਿਆ ਕਾਲਜ 'ਚ, ਜਾ ਭੱਜ ਰੈਸਟ ਕਰ ਲਾ।
ਚਾਚੀ ਤੂੰ ਮੈਨੂੰ ਸਮਝਦੀ ਨਹੀਂ, ਆਪਦਾ ਮੁੰਡਾ ਨਹੀਂ ਸਮਝਦੀ ਹੈਗੀ ਤੂੰ।
ਬੇ ਚੰਗਾ ਵਗ ਜਾ ਹੁਣ। ਲੈ, ਇਹ ਮੁੰਡੇ ਨੂੰ ਹੋਰ ਗੱਲਾਂ ਆਉਂਦੀਆਂ ਨੇ, ਮੈਨੂੰ ਟੈਨਸ਼ਨ ਹੋਈ ਪਈ ਐ, ਉਹ ਤਾਂ ਹਜੇ ਤੱਕ ਨਹੀਂ ਮੁੜੇ ਹੈਗੇ, ਕਿਤੇ ਊਂ ਤਾਂ ਨਹੀਂ ਕਿਧਰੇ ਪਾਸੇ ਵਗ ਗਏ। ਪਰ ਨਾ ਨਾ, ਐਂ ਤਾਂ ਮੈਨੂੰ ਇਹਨਾਂ ਤੇ ਪੂਰਾ ਯਕੀਨ ਹੈ। ਚੱਲ ਆ ਜਾਣ ਦੋ, ਦੇਖਦੀ ਆ, ਟਾਈਮ ਹੀ ਬਹੁਤ ਹੋ ਗਿਆ। ਲੈ ਉਹ ਆ ਗਏ, ਪਰ ਇਹ ਤਾਂ ਉਹਦੇ ਨਾਲ ਹੈ ਹੀ ਨਹੀਂ, ਇਹ ਕਿੱਧਰ ਰਹਿ ਗਏ? ਚੱਲ ਖੇਤ ਬਾਗੇ ਹੋਣਗੇ। ਲੈ ਆ ਗਈ, ਮਾਰੂਗੀ ਮੇਰੇ ਨਾਲ ਮਿੱਠੀਆਂ। ਮੇਰੀ ਗੱਲ ਸੁਣ, ਉਹ ਕਿੱਥੇ ਰਹਿ ਗਏ
ਉਹ ਤਾਂ ਖੇਤ ਵਗ ਗਿਆ।
ਤੇ ਤੈਨੂੰ ਕਿੱਥੇ ਤਾਰਤਾ?
ਮੈਨੂੰ ਤਾਂ ਗੇਟ ਮੂਹਰੇ ਤਾਰ ਕੇ ਗਿਆਗਾ, ਕਹਿੰਦਾ ਮੈਂ ਖੇਤ ਚ ਆਇਆ ਵਾਂ।
ਤੇ ਨਾਲੇ ਤੁਸੀਂ ਟਾਈਮ ਬਾਲਾ ਹੀ ਲਾਤਾ।
ਫਿਰ ਇੰਨੇ ਸੂਟ ਕਢਾਏ, ਪਸੰਦ ਨਹੀਂ ਆਇਆ। ਫਿਰ ਆਹ ਦੇਖ ਲੈ, ਦੇਖੀ ਸੂਟ ਦੇਖ ਸੋਹਣਾ।
ਆਹੋ ਬਥੇਰਾ ਸੋਹਣਾ, ਪਰ ਮੈਨੂੰ ਤਾਂ ਐ ਲੱਗਦਾ ਤਾਂ ਬਾਵਾ ਮਹਿੰਗਾ ਆਇਆ ਹੋਣਾ।
ਫਿਰ ਮੈਂ ਕੀ ਕਰਾਂ ਹੁਣ, ਮੈਂ ਤਾਂ ਹਜ਼ਾਰ ਕੁ ਵਾਲਾ ਦੇਖਦੀ ਸੀਗੀ, ਇਹੀ ਕਹਿੰਦਾ ਵੀ ਦੋ ਹਜ਼ਾਰ ਵਾਲਾ ਲੈ ਲੈ ਸੂਟ, ਸੋਹਣਾ ਲੱਗੂ, ਨਾਲੇ ਰੰਗ ਵੀ ਆਪਦੀ ਪਸੰਦ ਦਾ ਦਵਾਇਆਗਾ।
ਨਾ ਇਹ ਕਿਵੇਂ ਕਹਿਣੀ ਐ ਵੀ ਇਹੀ ਕਹਿੰਦਾ, ਕਿਉਂ ਤੇਰਾ ਘਰ ਵਾਲਾ ਲੱਗਦਾ ਉਹ?
ਫਿਰ ਤੂੰ ਐਂ ਕਾਹਤੋਂ ਬੋਲਦੀ ਆ? ਮੈਂ ਤਾਂ ਸਹਿ ਸੁਭਾਅ ਕਹਿ ਰਹੀ ਆ ਵੀ ਚੱਲ ਇਹਨੇ ਕਹਿਤਾ ਮੈਂ ਉਹਦੀ ਪਸੰਦ ਦਾ ਲੈ ਲਿਆ ਸੂਟ, ਫਿਰ ਕੀ ਗੱਲ ਹੋ ਗਈ?
ਬੋ ਨਾ ਬੋਲਦੀ ਤਾਂ ਐ ਜਿਵੇਂ ਤੇਰਾ ਖਸਮ ਹੋਵੇ ਉਹ।
ਤੂੰ ਐਂ ਪੁੱਠਾ ਸਿੱਧਾ ਜਿਹਾ ਨਾ ਬੋਲਿਆ ਕਰ, ਤੈਨੂੰ ਪਤਾ ਨਹੀਂ ਕਾਹਦਾ ਮਚੇਵਾ ਹੋਈ ਜਾਂਦਾ ਹੈਗਾ।
ਨਾ ਫਿਰ ਆਏ ਕਿਵੇਂ ਕਹਿਣੀ ਐ ਇਹਨੂੰ ਪਸੰਦ ਆਇਆ ਵੀ ਉਹੀ ਲੈ, ਉਹਦੀ ਉਹਦੀ ਕੋਈ ਨਹੀਂ ਪਸੰਦ ਹੈਗੀ, ਆਪਦੀ ਪਸੰਦ ਦਾ ਲਿਆ ਹੋਣਾ ਹੈਗਾ।
ਨਾ ਜਦੋਂ ਮੇਰਾ ਘਰ ਵਾਲਾ ਸਾਰਿਆਂ ਵਾਸਤੇ ਚੀਜ਼ਾਂ ਲੈ ਕੇ ਆਉਂਦਾ, ਮੈਂ ਤਾਂ ਕੋਈ ਨਹੀਂ ਮੱਚਦੀ ਹੈਗੀ। ਤੇਰੇ ਵਾਸਤੇ ਵੀ ਚੀਜ਼ਾਂ ਲੈ ਕੇ ਆਉਂਦਾ, ਮੈਂ ਤਾਂ ਕੋਈ ਨਹੀਂ ਮਚੇਵਾ ਕਰਦੀ, ਤੂੰ ਹੀ ਮੱਚੀ ਜਾਨੀ ਹੁੰਨੀ ਹੈਗੀ, ਪਤਾ ਨਹੀਂ ਕੀ ਹੋਇਆ ਰਹਿੰਦਾ।
ਮੱਚਣ ਮੱਚਣ ਮਚਾਉਣ ਵਾਲੀ ਗੱਲ ਨਾ ਕਰ, ਜੇ ਵਗ ਜਾ ਚੰਗਾ। ਨਾਲੇ ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਨਾ ਮੇਰੇ ਘਰ ਵਾਲੇ ਨੂੰ ਕਿਤੇ ਲੈ ਕੇ ਜਾਈ।
ਵਗ ਜਾ ਨਾਲੇ ਹੋਰ।
ਫੇਰ ਕੀ ਹੋ ਗਿਆ, ਮੇਰਾ ਘਰ ਵਾਲਾ ਉਰੇ ਹੈ ਨਹੀਂ, ਜੇ ਉਹਨੂੰ ਲੈ ਕੇ ਵਗ ਜਾਨੀ ਆ, ਹੁੰਦਾ ਕੀ ਆ ਤੈਨੂੰ ਐ ਤਾਂ ਦੱਸ ਦੇ।
ਹੁੰਦਾ ਕੀ ਹੈ ਨਾਲੇ ਹੋਰ?
ਨਾਲੇ ਗੱਲ ਸੁਣ ਲੈ, ਮੈਂ ਇੰਨੀ ਰੀਝ ਨਾਲ ਸੂਟ ਲੈ ਕੇ ਆਈ ਆਂ, ਜੇ ਖਰਾਬ ਹੋ ਗਿਆ ਨਾ ਤੇਰੇ ਗਲ ਪਾਉਂ, ਕੋਈ ਨਾ ਦੁੱਗਣੇ ਪੈਸਿਆਂ ਦਾ ਲੈ ਕੇ ਆਉਂ ਹੋਰ।
ਨੀ ਮੇਰੀ ਗੱਲ ਸੁਣਨੀ ਨੀ, ਤੇਰੇ ਘਰ ਵਾਲਾ ਵਿਚਾਰਾ ਦੇਖੀ ਭੁੱਖਾਂ ਤੇ ਹਾਂ ਕੱਟਦਾ, ਬਾਹਰ ਪੈਸੇ ਕਮਾਉਂਦਾ ਫਿਰਦਾ, ਤੂੰ ਆਏ ਸਰਲੇ ਡਾਈ ਜਾਂਦੀ ਆ, ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਆ ਘੱਟ ਵਾਲਾ ਲੈ ਲੈਂਦੀ ਸੂਟ।
ਸਾਲ ਬਾਅਦ ਤਾਂ ਇੱਕ ਦਿਨ ਆਉਂਦਾ ਹੈਗਾ, ਫੇਰ ਕੀ ਹੋ ਗਿਆ ਜੇ ਮੈਂ ਮਹਿੰਗਾ ਸੂਟ ਪਾ ਲੂੰ? ਮੈਂ ਰੋਜ਼ੇ ਪਾਈ ਫਿਰਦੀ ਆਂਗੀ। ਆ ਦੇਖ ਲੈ ਸੜੇ ਜੇ ਪਾਈ ਫਿਰਦੀ ਆਂ, ਤੂੰ ਦੇਖ ਲੈ ਕਿਵੇਂ ਚੱਕਵੇਂ ਪਾਈ ਫਿਰਦੀ ਆਂਗੀ ਘਰੀ। ਜੇ ਮੈਂ ਤਿਉਹਾਰ ਤੇ ਪਾ ਲੂੰ ਤੈਨੂੰ ਉਹੀ ਹਿਰਖਾ ਹੋਈ ਜਾਂਦਾ ਹੁੰਦਾ, ਹਰ ਵਾਰ ਇਹੀ ਕੰਮ ਹੈ ਤੇਰਾ ਤਾਂ।
ਲੈ ਚੰਗਾ। ਦੇਖ ਲੈ ਨੀ, ਦੋ ਹਜ਼ਾਰ ਵਾਲੇ ਸੂਟ ਤੋਂ ਬਿਨਾਂ ਤਾਂ ਇਹਨੇ ਪਸੰਦ ਹੀ ਨਹੀਂ ਕੀਤਾ। ਚੱਲ ਉਹਨਾਂ ਨੂੰ ਆ ਜਾਂਦੇ ਮਾੜਾ ਜਿਹਾ, ਜਿੰਨਾ ਚਿਰ ਉਹ ਮੇਰੇ ਸਾਹਮਣੇ ਨਹੀਂ ਨਾ ਆਉਂਦੇ ਮੈਨੂੰ ਤਾਂ ਚੈਨ ਜਿਹਾ ਨਹੀਂ ਆਉਂਦਾ।
ਆ ਗੇਮ ਜੀ ਮੇਰੇ ਸਾਲੇ ਦੀ, ਸੌ ਰੁਪਇਆ ਲਾਇਆ ਹੀਗਾ, ਜਿੱਤਿਆ ਹੈ ਨਹੀਂ ਕੁਛ। ਮੈਨੂੰ ਲੱਗਦਾ ਕੰਪਨੀ ਇਹ ਵੀ ਭੱਜੂਗੀ।
ਦੇਖ ਲੈ ਕਿਵੇਂ ਪਿਆ ਹੈਗਾ, ਕਦੇ ਸਿੱਧਾ ਪੈ ਜਾਇਆ ਕਰ, ਇਹ ਚ ਬੜਿਆ ਰਿਹਾ ਕਰ।
ਨਾ ਮੰਮੀ ਮੇਰੀ ਗੱਲ ਸੁਣ, ਤੂੰ ਕਿੱਧਰ ਗਈ ਸੀਗੀ?
ਮੈਂ ਤਾਂ ਸੂਟ ਲੈਣ ਗਈ ਤੀ, ਥੱਕ ਗਈ ਮੈਂ ਤਾਂ।
ਸੂਟ ਲੈਣ ਨੂੰ ਕਿਹੜਾ ਗੱਡਾ ਖੜਾ ਹੀਗਾ, ਫੇਰ ਲਿਆਉਂਦੀ, ਚਾਚੀ ਨਾਲ ਵਗ ਜਾਂਦੀ।
ਸਾਲ ਬਾਅਦ ਤਿਉਹਾਰ ਆਉਂਦਾ ਹੈਗਾ, ਵਰਤਾਂ ਵਾਸਤੇ ਲੈਣ ਗਈ ਤੀ ਸੂਟ।
ਕਿਹਦੇ ਵਾਸਤੇ ਰੱਖੇਂਗੀ ਤੂੰ ਵਰਤ?
ਤੇਰੇ ਬਾਪ ਵਾਸਤੇ, ਹੋਰ ਕਿਹਦੇ ਵਾਸਤੇ?
ਨਾ ਮੇਰੀ ਗੱਲ ਸੁਣ ਮੰਮੀ, ਹੈ ਉਹ ਤਾਂ ਤੂੰ ਮੇਰੇ ਬਾਪ ਨੂੰ ਗਾਲਾਂ ਕੱਢਦੀ ਆ, ਕਹਿ ਦਿੰਦੀ ਆ ਮੈਂ ਕੰਪੈਨ ਤੇ ਟਾਇਰ ਥੱਲੇ ਆ ਕੇ ਮਰ ਜੇ ਉਹ ਫਲਾਨਾ ਹੋ ਜੇ, ਹੁਣ ਤੂੰ ਉਹਦੇ ਵਾਸਤੇ ਵਰਤ ਰੱਖਦੀ ਫਿਰਦੀ ਹੈਗੀ।
ਬੇ ਉਹ ਤਾਂ ਲੜਾਈ 'ਚ ਬੀਪੀ ਵੱਧ ਜਾਂਦਾ ਤਾਂ ਕਿਹਾ ਜਾਂਦਾ, ਹੁਣ ਤਾਂ ਸੁੱਖ ਭਾਲਦੀ ਆ, ਭੁੱਖੀ ਮਰੂ ਉਹਦੇ ਵਾਸਤੇ ਸਾਰਾ ਦਿਨ।
ਭੁੱਖੀ ਮਕਲਾਵਾ ਭੁੱਖੀ ਮਰੇਂਗੀ, ਖਾ ਕੇ ਕਿਲੋ ਕੇਲੇ ਤੜਕੀ ਚੂਰੀ ਖਾ ਕੇ ਟੱਟੂ ਦਾ ਵਰਤ ਰਹਿ ਜੂਗਾ ਤੇਰਾ।
ਤੂੰ ਐਂ ਕਾਹਤੋਂ ਬੋਲਦਾ ਹੁੰਦਾ, ਤੈਨੂੰ ਅਕਲ ਨਹੀਂ ਹੈਗੀ?
ਹਾਂ ਬੋਲਦਾ ਹੁੰਦਾ ਨਾਲੇ ਫਿਰ ਮਕਲਾਵਾ ਆਪ ਬੋਲੀ ਜਾਂਦਾ ਨਾਲੇ ਹੋਰ।
ਮਾਂ ਨੂੰ ਕਿਵੇਂ ਬੋਲੀ ਜਾਂਦਾ ਹੈਗਾ? ਨਾ ਜੇ ਚੱਕਰ ਖਾ ਕੇ ਡੀਕ ਗਈ, ਉਹ ਦਵਾਈਆਂ ਤੇ ਪੈਸੇ ਲੱਗਣਗੇ ਦੁੱਗਣੇ, ਜੇ ਕੁਛ ਖਾ ਲੂੰਗੀ ਫਿਰ ਕੀ ਫਰਕ ਪੈਂਦਾ?
ਉਹ ਮੈਂ ਤੈਨੂੰ ਐ ਨਹੀਂ ਕਹਿੰਦਾ ਹੈਗਾ, ਵਰਤ ਦਾ ਰੱਖਦੇ ਨੇ, ਫਿਰ ਬੋਲਿਆ ਵੀ ਪਿਆਰ ਨਾਲ ਕਰ ਸਾਰਾ ਸਾਲ, ਇੱਕ ਦਿਨ ਉਹਨੂੰ ਚੱਜ ਨਾਲ ਬੋਲ ਦਿੰਦੀਆਂ।
ਐਂ ਹੁੰਦਾ ਹੁੰਦਾ ਸਾਲ 'ਚ ਇੱਕ ਦਿਨ ਹੀ ਹੁੰਦਾਗਾ ਘਰ ਵਾਲਿਆਂ ਵਾਸਤੇ, ਫਿਰ ਤਾਂ ਲੜਾਈ ਵਾਲੀ ਦਿਨ ਹੁੰਦੇ ਨੇਗੇ ਸਾਰੇ।
ਹਾਂ ਸਾਲ 'ਚ ਇੱਕ ਦਿਨ ਹੁੰਦਾ ਘਰ ਵਾਲੇ ਵਾਸਤੇ,
ਜੇ ਅਗਲਾ ਲੜਦਾ ਤਾਂ ਲੜਦੀ ਆ ਮੈਂ, ਮੈਨੂੰ ਕੋਈ ਸ਼ੌਂਕ ਚੜਿਆ ਹੁੰਦਾ ਲੜਨ ਦਾ?
ਫਿਰ ਪੈਸੇ ਵੀ ਇੱਕ ਦਿਨ ਹੀ ਲੈ ਲਿਆ ਕਰ, ਸਾਰਾ ਦਿਨ ਹੱਥ ਟੱਡੀ ਜਾਂਦੀ ਉਹਦੇ ਮੂਰੇ।
ਫਿਰ ਮੈਂ ਘਰੀ ਲਿਆਉਣੀ ਆ ਸਮਾਨ, ਮੈਂ ਕੀ ਕਿਤੇ ਸਿੱਟ ਕੇ ਆਉਣੀ ਆਗੀ?
ਮੇਰੇ ਬਾਪ ਦੀ ਵਿਚਾਰੇ ਦੀ ਟੂਹੀ ਕਾਲੀ ਹੋ ਗਈ ਕੰਪਾਈਨਾਂ ਤੇ ਜਾਂਦੇ ਨੂੰ ਹੈ। ਉਹ ਬੱਲੂ ਨਾਲ ਦੇਖ ਲਾ, ਬੱਲੂ ਨਾਲ ਦੋ ਸਾਲਾਂ ਦਾ ਜਾਂਦਾ ਉਹ,
ਰਹਿਣ ਦਿਆ ਕਰ। ਫਿਰ ਕੰਮ ਕਰਨ ਜਾਂਦਾ, ਸਾਰੇ ਬੰਦੇ ਕੰਮ ਕਰਦੇ ਨੇ, ਉਹ ਵੱਖਰਾ ਕਰਦਾ ਹੈਗਾ ਕੁਛ।
ਮਕਲਾਬਾ ਜਾਂਦੇ ਨੇਗੇ। ਬੱਲੂ ਕਹਿੰਦੇ ਚਾਰ ਕੰਪਾਈਨਾਂ ਲੈ ਲਈਆਂ, ਪਰ ਮੇਰੇ ਬਾਪ ਦਾ ਨਾ ਬਣਦਾ ਹੀ ਤੂੰ ਕੁਛ।
ਆਹੋ ਮੈਂ ਹੀ ਕਮਾਇਆ ਸਾਰਾ ਕੁਛ, ਆਪ ਕੀ ਉਹ ਖਾਂਦਾ ਪੀਂਦਾ ਨਹੀਂ ਹੈਗਾ ਕੁਛ।
ਖਾਂਦਾ ਪੀਂਦਾ ਨਹੀਂ ਹੈਗਾ ਨਾਲੇ ਹੋਰ। ਮੰਮੀ ਮੇਰੀ ਗੱਲ ਸੁਣਾ, ਜਦੋਂ ਮੈਂ ਤੈਨੂੰ ਕਹਿ ਕੇ ਗਿਆ ਸੀਗਾ ਵੀ ਭਾਈ ਤੂੰ ਘਰੇ ਰਹੀ ਮੇਰੇ ਆਉਂਦੇ ਨੂੰ, ਹੈ ਤੂੰ ਟਿਕਦੀ ਨਹੀਂ ਹੈਗੀ।
ਚੱਲ ਵੇ ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਆਉਂਦੀ ਨੂੰ ਤਾਂ ਉਹ ਚਿੰਬੜ ਗਈ।
ਉਹ ਚਾਚੀ ਕਿਹੜਾ ਤੇਰੇ ਨਾਲ ਦੀ ਨਹੀਂ ਹੈਗੀ, ਉਹ ਵੀ ਬਾਗੀ। ਕਾ ਭੈਣ ਦੀ ਮਾਮੇ ਹੋਰੀ ਨਹੀਂ ਟਿਕਦੇ ਹੈਗੇ, ਬਿੰਦ ਕੁ ਬਾਅਦ ਫੋਨ ਕਰ ਦੇਣਗੇ ਆਪਣੀ ਭੈਣ ਮਰਾਵੇ।
ਵੇ ਕੱਟਤਾ ਵੇ, ਚਾਰ ਗੱਲਾਂ ਕਰ ਲੈਂਦੀ, ਤੈਨੂੰ ਦੱਸ ਕੀ ਹਰਜ ਤੀ? ਮਸਾਂ ਤਾਂ ਫੋਨ ਆਉਂਦਾਗਾ ਉਹਨਾਂ ਦਾ।
ਮੇਰੀ ਗੱਲ ਸੁਣ ਲਾ, ਆ ਕੇ ਤਾਂ ਕੋਈ ਖੜਿਆ ਨਹੀਂ ਹੈਗਾ ਉਰੇ, ਹੈ ਮੇਰੇ ਬਾਪ ਦੀ ਢੂਹੀ ਟੁੱਟ ਗਈ, ਕੰਪਾਈਨ ਤੋਂ ਡਿੱਗਿਆ ਹੀਗਾ, ਕੋਈ ਨਹੀਂ ਆ ਕੇ ਖੜਿਆ ਹੈਗਾ ਹੈ।
ਵੇ ਆਹੀ ਗੱਲਾਂ ਮਾਰਦੀਆਂ ਨੇ ਤਾਂ ਹੀ ਫਿਰ ਮੈਨੂੰ ਗੁੱਸਾ ਆਉਂਦਾਗਾ। ਟਿਕ ਜਿਆ ਕਰ, ਟਿਕ ਜਿਆ ਕਰ। ਪਹਿਲਾਂ ਮੈਨੂੰ ਐਂ ਦੱਸ, ਰੋਟੀ ਰੋਟੀ ਖਾ ਲਈ?
ਖਵਾਤੀ ਮੇਰੀ ਚਾਚੀ ਨੇ, ਚਾਚੀ ਮੇਰੀ ਤੇਰੇ ਨਾਲੋਂ ਜ਼ਿਆਦਾ ਗੌਰ ਕਰਦੀ ਹੈਗੀ। ਤੈਨੂੰ ਇੰਨਾ ਮੰਮੀ ਕਹਿਣ ਨੂੰ ਨਹੀਂ ਜੀ ਕਰਦਾ ਜਿੰਨਾ ਉਹਨੂੰ ਕਹਿਣ ਨੂੰ ਜੀ ਕਰਦਾਗਾ।
ਚੱਲ ਫੇਰ ਕੀ ਹੋਗਾ ਜੇ ਰੋਟੀ ਖਵਾਤੀ, ਉਹਦੇ ਵੀ ਜਵਾਕਾਂ ਵਰਗਾਂਗਾ ਤੂੰ।
ਹਾਂ।
ਨਾਲੇ ਪਹਿਲਾਂ ਤਾਂ ਹੁਣ ਸਾਰ ਉਹ ਚਿੰਬੜ ਗਈ ਮੈਨੂੰ, ਹੁਣ ਤੂੰ ਸ਼ੁਰੂ ਹੋ ਗਿਆ।
ਮੈਂ ਕਹਿੰਦਾ ਸੀਗਾ,
ਕਿਉਂ ਮੇਰੇ ਬਾਅਦ ਪਹਿਰੇ ਹੋਗੇ?
ਉਹ ਮੰਮੀ ਮੈਂ ਤੈਨੂੰ ਐ ਥੋੜੀ ਕਹਿਣਾਗਾ, ਊਂ ਤਾਂ ਮਾਂ ਹੁੰਦੀ ਹੈ ਜਿਹੜੀ ਮਾਂ, ਉਹ ਦੁਨੀਆ ਵਾਲਿਓ ਹਨਾ, ਮਾਂ ਥੋੜੀ ਮਿਲਦੀ ਹੈਗੀ। ਪਰ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਮੈਨੇ ਫੀਸ ਭਰਨੀ ਆ ਸਕੂਲ 'ਚ, ਪੈਸੇ ਚਾਹੀਦੇ ਨੇ ਮੈਨੂੰ।
ਅੱਛਾ, ਪੈਸੇ ਤੇਰਾ ਬਾਪ ਲਿਆਊਗਾ, ਫਿਰ ਭਰ ਦਾਂਗੇ।
ਇਹ ਮਾਂ ਮੇਰੀ, ਇਹ ਨਾ ਤਾਂ ਤੂੰ ਸੁਣੇ ਹੈ, ਦਿਮਾਗ ਤਾਂ ਤੇਰਾ ਬੁੱਝ ਹੋ ਰਿਹਾ ਹੈਗਾ। ਮੈਂ ਤੈਨੂੰ ਐ ਕਹਿਣਾਗਾ ਵੀ ਜੇ ਨਾ ਫੀਸ ਭਰੀ, ਉਹ ਕਹਿੰਦੇ ਨੌ ਕੱਟ ਦਾਂਗੇ, ਜਿਹੜਾ ਪੰਜਾਹ ਹਜ਼ਾਰ ਗਿਆ ਉਹ ਵੀ ਖੂਹ 'ਚ।
ਚੱਲ ਜੇ ਉਹ ਜ਼ਿਆਦੇ ਦੁਖੀ ਕਰਦੇ ਨੇ, ਤੇਰੇ ਛੋਟੇ ਪਾਪੇ ਨਾਲ ਗੱਲ ਕਰ ਲਈ, ਉਹ ਆਪੇ ਫੀਸ ਭਰੇ ਆਊਗਾ। ਨਾਲੇ ਆਪਣਾ ਕੀ ਕੁਛ ਵੰਡਿਆ ਹੋਇਆਗਾ, ਉਹ ਭਰ ਦੂਗਾ ਫੀਸ।
ਓਏ ਓਏ ਚੱਲ ਕਰਦਾ ਗੱਲ, ਉਹ ਸਾਈਨ ਤਾਂ ਮੇਰੀ ਹੋਣਗੇ ਜੇ ਪੈਸੇ ਫੜ ਕੇ ਲੈ ਜਾਓ ਤੂੰ।
ਜਾ ਵਗ ਜਾ। ਨਾ ਉਹ ਆਪੇ ਭਰੇ ਆਊਗਾ ਫੀਸ, ਮੈਨੂੰ ਪਤਾ ਤੇਰਾ।
ਬੇਬੇ ਪਤੇ ਨੂੰ ਮੈਂ ਦੱਸ ਕਿੱਦਣ ਲਾਂਭਾ ਆ ਗਿਆ ਮੇਰਾ ਹੈ, ਤੂੰ ਤਾਂ ਹੋਰੇ ਗੱਲਾਂ ਮਰੀ ਜਾਂਦੀ ਹੈਗੀ।
ਜਾ ਵਗ ਜਾ, ਵਗ ਜਾ, ਨਾ ਮੇਰਾ ਦਿਮਾਗ ਖਰਾਬ ਕਰਿਆ ਕਰੋ।
ਪੁੱਛਣਾ ਉਹਨੂੰ, ਜਵਾਬ ਤਾਂ ਨਹੀਂ ਦਿੰਦਾ।
ਜਾ ਪੁੱਛ ਲੈ, ਜਾ ਵਗ ਜਾ, ਬਾਹਰ ਬੈਠਾ ਹੋਣਾ।
ਬਾਰੀ ਕਿੱਥੇ ਬੈਠਾ?
ਸਾਰੇ ਟੱਬਰ ਨੇ ਦੁਖੀ ਕਰ ਰੱਖਿਆ, ਆਉਂਦੀ ਨੂੰ ਇਹ ਚਿੰਬੜ ਗਿਆ ਕਿ ਸਵਾਹ ਸੂਟ ਬਣੂਗਾ ਮੇਰਾ, ਇੰਨੇ ਸ਼ੌਂਕ ਨਾਲ ਲੈ ਕੇ ਆਈ ਤੀਗੀ, ਉਹੀ ਨਾ ਕਿਤੇ ਖਰਾਬ ਹੋ ਜੇ ਸੱਚੀ।
ਟਾਈਮ ਵੀ ਇੰਨਾ ਹੋ ਗਿਆ, ਉਹ ਤਾਂ ਹਜੇ ਤੱਕ ਨਹੀਂ ਖੇਤੋਂ ਆਏ। ਭੁੱਖ ਲੱਗੀ ਹੋਊਗੀ, ਸਵੇਰ ਦੀ ਰੋਟੀ ਖਾਧੀ ਐ। ਇੱਕ ਤਾਂ ਇਹਨੇ ਟਾਈਮ ਹੀ ਬਹੁਤ ਲਵਾਤਾ ਕੰਜਰੀ ਨੇ। ਉਹ ਆ ਗਏ ਮੈਨੂੰ ਲੱਗਦਾ। ਚੱਲ ਸ਼ੁਕਰ ਹੈ। ਹੋ ਗਿਆ ਤੁਹਾਡਾ ਟਾਈਮ ਆਉਣ ਦਾ?
ਕੀ ਗੱਲ ਹੋ ਗਈ? ਕੋਈ ਪਾਣੀ ਤਾਂ ਨਹੀਂ ਪੁੱਛ ਲਿਆ ਕਰੋ ਪਹਿਲਾਂ, ਪਹਿਲੀ ਵੀ ਸਿਰੇ ਬੈਠੇ ਰਹਿੰਦੇ ਹੋ।
ਮੇਰੀ ਗੱਲ ਸੁਣੋ, ਐਂ ਤਾਂ ਮੈਂ ਟੈਨਸ਼ਨ 'ਚ ਬੈਠੀ ਐ, ਅੱਧ ਵਿਚਾਲੇ ਉੱਥੇ ਤੁਸੀਂ ਮੋਟਰਸਾਈਕਲ ਤੇ ਇਹਨੂੰ ਤਾਰ ਕੇ ਬਾਗੇ ਖੇਤ, ਐਂ ਨਹੀਂ ਸੋਚਿਆ ਵੀ ਘਰੇ ਰੋਟੀ ਟੁੱਕ ਖਾਇਆ ਮੈਂ।
ਨਹੀਂ ਮੋਟਰ ਚੱਲਣ ਲੱਗ ਰਹੀ ਦੀ, ਮਾਂ ਕਿਸੇ ਗਵਾਂਢੀ ਦੇ ਨਾ ਪਾਣੀ ਪੈ ਜੇ, ਅਗਲਾ ਲਾਂਭਾ ਦਊਗਾ।
ਨਾ ਪਹਿਲਾਂ ਤਾਂ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਇੰਨਾ ਟਾਈਮ ਕਾਹਤੋਂ ਲਾ ਕੇ ਆਏ ਉੱਥੇ? ਖਰੀਦਣਾ ਤਾਂ ਕੱਲਾ ਸੂਟ ਸੀਗਾ।
ਨਹੀਂ ਸੂਟੇ ਲੈ ਕੇ ਆਇਆ, ਉਹ ਕੋਈ ਪਸੰਦ ਹੀ ਨਹੀਂ ਆਇਆ ਉਹਦੇ, ਕਦੇ ਉਹਦੇ ਵੜ ਜਾਇਆ ਕਰੇ, ਕਦੇ ਉਹਦੇ ਵੜ ਜਾਇਆ ਕਰੇ।
ਉਹਦੇ ਨਹੀਂ ਕੁਛ ਪਸੰਦ ਆਉਂਦਾ ਹੈਗਾ। ਨਾਲੇ ਮੇਰੀ ਗੱਲ ਸੁਣੋ, ਅੱਜ ਤਾਂ ਤੁਸੀਂ ਜਾਏ, ਅੱਜ ਤੋਂ ਬਾਅਦ ਕਿਤੇ ਵੀ ਤੁਹਾਨੂੰ ਲੈ ਕੇ ਜਾਵੇ ਨਾ, ਜਾਣਾ ਨਹੀਂ ਹੈਗਾ।
ਨਹੀਂ ਮੈਂ ਕਾਹਨੂੰ ਜਾਨਾ, ਮੇਰੇ ਤਾਂ ਆਪੇ ਨਹੀਂ ਕੰਮ ਮੁੱਕਦੇ ਹੈਗੇ, ਤੈਨੂੰ ਪਤਾ ਤਾਂ ਹੈਗਾ।
ਆ ਲੋਕ ਦੇਖ ਲੈ ਕਿੰਨੀਆਂ ਕਿੰਨੀਆਂ ਗੱਲਾਂ ਬਣਾਉਂਦੇ ਨੇ। ਗੁਆਂਢਣ ਦੱਸ ਕੇ ਗਈ ਐ, ਕਹਿੰਦੀ ਮਸ਼ਕਰੀਆਂ ਕਰਦੇ ਜਾਂਦੇ ਸੀ।
ਨਹੀਂ ਕਿਉਂ ਲੋਕਾਂ ਦੇ ਪਿੱਛੇ ਲੱਗਦੀਆਂ? ਲੋਕ ਤਾਂ ਕੰਨ ਭਰਦੇ ਹੁੰਦੇ ਨੇਗੇ, ਇਹਨਾਂ ਦੀ ਆਦਤ ਆ ਵੀ ਇਹਨਾਂ ਦਾ ਘਰ ਪੱਟਿਆ ਜਾਵੇ।
ਫੇਰ ਵੀ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਐ, ਅੱਜ ਤਾਂ ਤੁਸੀਂ ਜਾਏ, ਹੁਣ ਜਿੰਨਾ ਵੀ ਮਰਜ਼ੀ ਕਹੀ ਜਾਵੇ, ਹੁਣ ਨਹੀਂ ਜਾਣਾ ਤੁਸੀਂ ਇਹਨਾਂ ਨਾਲ।
ਨਹੀਂ ਨਹੀਂ ਜਾਂਦਾ, ਉਹ ਵੀ ਤੈਂ ਕਿਹਾ ਦੀ ਆ ਤਾਂ ਵਗ ਗਿਆ ਮੈਂ।
ਹਾਂ, ਆਪਦੇ ਮੁੰਡੇ ਨਾਲ ਵਗ ਜਾ ਕਰੂਗੀ, ਹੈਗਾ ਨਾ ਉਹਦਾ ਮੁੰਡਾ ਜਾਣ ਨੂੰ। ਨਾਲੇ ਐਡਾ ਤਾਂ ਦਿਨ ਖੜਾ ਸੀ, ਉਹ ਆ ਗਿਆ ਸੀ ਕਾਲਜੋਂ, ਹੁਣ ਵਗ ਜਾਂਦੀ।
ਨਹੀਂ ਤੈਨੂੰ ਦੱਸਿਆ ਤਾਂ ਹੈਗਾ ਸਾਰਾ ਕੁਛ ਵੀ ਉਹਨੂੰ ਲੈ ਕੇ ਨਹੀਂ ਜਾਂਦੀ, ਕਹਿੰਦੀ ਜਵਾਕ ਖਾਣ ਜਾਣਾ।
ਕਾਹਨੂੰ ਜਾਣਾ, ਤੈਨੂੰ ਨਹੀਂ ਪਤਾ ਇਹਦੇ ਮਨ 'ਚ ਕੀ ਚੱਲ ਰਿਹਾ ਹੈਗਾ। ਮੈਂ ਸਭ ਜਾਣਦੀ।
ਨਹੀਂ ਉਹਦੇ ਚੱਲ ਰਿਹਾ ਹੋਣਾ, ਮੇਰੇ ਤਾਂ ਨਹੀਂ ਹੈਗਾ। ਤੈਨੂੰ ਤਾਂ ਮੇਰੇ ਤੇ ਯਕੀਨ ਹੈਗਾ।
ਯਕੀਨ ਦਾ ਵੀ ਕੋਈ ਪਤਾ ਨਹੀਂ ਕਦੋਂ ਬੰਦੇ ਦਾ ਬਦਲਣ ਦਾ ਪਤਾ ਲੱਗਦਾ ਹੁੰਦਾ ਹੈਗਾ।
ਸੱਚੀ ਤੂੰ ਵੀ ਪਾਗਲ ਆ ਹੁਣ।
ਪਤਾ ਹੀ ਨਹੀਂ ਹੁੰਦਾ ਜੀ। ਚੱਲ ਮੈਂ ਕੋਈ ਨਾ ਚਾਹ ਪਾਣੀ ਬਣਾਉਣੀ ਆ ਤੁਹਾਡੇ ਵਾਸਤੇ, ਮੇਰਾ ਤਾਂ ਦਿਮਾਗ ਹੀ ਖਰਾਬ ਹੋਇਆ ਪਿਆ ਸਵੇਰ ਦਾ।
ਨਹੀਂ, ਮੈਂ ਨਹੀਂ ਪੀਂਦਾ ਕੁਛ, ਪਾਣੀ ਪਾਣੀ ਲਿਆ ਦੇ ਮੈਨੂੰ ਤਾਂ ਕੱਲਾ, ਸਾਰਾ ਮੂਡ ਖਰਾਬ ਕਰਤਾ।
ਅੱਛਾ, ਤਾਂ ਮੈਨੂੰ ਤਾਂ ਐ ਲੱਗਦਾ ਜਿਹੜਾ ਤੁਸੀਂ ਚਾਹ ਨਹੀਂ ਪੀਂਦੇ, ਕੁਛ ਖਾ ਪੀ ਕੇ ਆਏ ਹੋ ਅੱਗ ਸਵਾਹ ਉੱਥੇ।
ਨੀ ਕਾਂ ਨੂੰ ਖਾਦਾ ਕੁਛ? ਕੁਛ ਨਹੀਂ ਖਾਦਾ। ਕਿਉਂ ਤੇਰੇ ਮਨ 'ਚ ਵਹਿਮ ਹੋ ਰਿਹਾ ਇਹ?
ਇੰਨਾ ਚਿਰ ਤਾਂ ਤੁਹਾਥੋਂ ਹੀ ਨਹੀਂ ਭੁੱਖਾ ਰਿਹਾ ਜਾਂਦਾ, ਪੱਕਾ ਹੀ ਖਾ ਕੇ ਆਏ ਹੋਗੇ ਕੁਛ ਨਾ ਕੁਛ ਨਾ ਕੁਛ। ਮੈਨੂੰ ਤਾਂ ਕਦੇ ਕੁਛ ਖਵਾਇਆ ਨਹੀਂ, ਉਹ ਤਾਂ ਅੱਗ ਮਚਾਉਣ ਵਾਲੀ ਕਰ ਲੈਂਦੇ ਹੋਗੇ।
ਨੀ ਕਾਂ ਨੂੰ ਕਰਦਾ ਅੱਗ ਮਚਾਉਣ ਵਾਲੀ? ਨੀ ਖੇਤ ਗਵਾਂਡੀਆਂ ਨੇ ਚਾਹ ਬਣਾ ਰੱਖੀ ਦੀ, ਉੱਥੇ ਚਾਹ ਪੀਣ ਲੱਗ ਗਿਆ, ਐਨੇ 'ਚ ਭੁੱਖ ਮਰ ਗਈ।
ਕੋਈ ਨਾ, ਪਤਾ ਤਾਂ ਮੈਨੂੰ ਲੱਗ ਹੀ ਜਾਊ ਗੱਲਾਂ 'ਚੋਂ ਵੀ ਕੀ ਖਵਾ ਕੇ ਲਿਆਂਦਾ ਇਹਨੂੰ।
ਭਾਗਮਾਨ ਨੇ ਗੁੱਸੇ ਨਾ ਹੋ, ਪਤਾ ਤੈਨੂੰ ਸਾਰਾ ਕੁਛ, ਠੀਕ ਆ ਵੀ ਮੈਂ ਕਿਵੇਂ ਦਾ।
ਚੱਲ ਕੋਈ ਨਾ, ਬਣਾਉਣੀ ਆ ਚਾਹ।
ਇਹਨੂੰ ਕੀ ਹੋ ਰਿਹਾ ਯਾਰ?
ਅੰਦਰ ਹੀ ਬੜੀ ਬੈਠੀ ਏ ਵੀ ਤੂੰ ਚੁੱਲ੍ਹੇ ਦੇ ਲਵੇ ਲੱਗ ਜਾ, ਤੋਰੀਆਂ ਫਾਰੀਆਂ ਨਹੀਂ ਲੋਟ ਆਉਂਦੀਆਂ ਤੂੰ ਤਾਂ ਬਸ। ਲੈ ਮੈਂ ਤਾਂ ਕਰਾਂ ਸਬਜ਼ੀ ਦਾ, ਮੈਨੂੰ ਕਰਨਾ ਪਊਗਾ।
ਚਾਚੀ।
ਹਾਂ ਪੁੱਤ।
ਮੇਰੇ ਲਈ ਪਾਪਾ ਕਿੱਥੇ ਹੈਗਾ?
ਕਿਹੜਾ ਪਾਪਾ ਤੇਰਾ?
ਛੋਟੇ ਪਾਪੇ ਦੀ ਗੱਲ ਕਰਦਾਗਾ।
ਬੇ ਤੇਰਾ ਚਾਚਾ ਲੱਗਦਾ ਉਹ।
ਚਾਚਾ ਕੀ ਫਿਰ, ਚੱਲ ਇਹਦੇ ਚ ਕੀ ਚ- ਵੰਡਿਆ ਹੈ, ਇੱਕੋ ਗੱਲਬਾਤ ਹੈਗੀ।
ਨਾ ਹੁਣ ਤੱਕ ਤਾਂ ਤੂੰ ਚਾਚਾ ਕਹਿੰਦਾ ਸੀ ਤੇ ਅੱਜ ਫਿਰ ਛੋਟਾ ਪਾਪਾ ਕਿਵੇਂ ਕਹਿਣਾ ਹੈ?
ਮੇਰੀ ਮੰਮੀ ਨੇ ਕਿਹਾ ਹੈਗਾ, ਕਹਿੰਦੀ ਛੋਟਾ ਪਾਪਾ ਕਿਹਾ ਕਰ, ਕਹਿੰਦੀ ਸੋਹਣਾ ਜਿਹਾ ਲੱਗਦਾ। ਇੱਕ ਤਾਂ ਚਾਚਾ ਹੋ ਗਿਆ ਜਿਹੜਾ ਉਹ ਵਧੀਆ ਨਹੀਂ ਲੱਗਦਾ ਹੈਗਾ, ਕਹਿੰਦੀ ਛੋਟਾ ਪਾਪਾ ਕਹਿ ਕੇ ਵਧੀਆ ਲੱਗਦਾ ਥੋੜਾ ਜਿਹਾ।
ਆ ਤੇਰੀ ਮਾਂ ਵੀ ਤੈਨੂੰ ਪੁੱਠੀਆਂ ਕਿਤੇ ਤੈਨੂੰ ਸਿਖਾਉਂਦੀ ਐ, ਬਸ ਚਾਚਾ ਹੀ ਲੱਗਦਾ ਤੇਰਾ, ਐਵੇਂ ਨੀ ਰਿਸ਼ਤੇਦਾਰੀਆਂ 'ਚ ਬਾਹਲਾ ਵਿਘਨ ਜਿਹਾ ਪਾਉਂਦੇ ਹੁੰਦੇ।
ਲੈ ਵਿਗਨ ਪਾਉਣ ਵਾਲੀ ਕੀ ਗੱਲ ਹੈਗੀ ਇਹਦੇ ਚ? ਫਿਰ ਕਹਿਤਾ ਕਹਿਤਾ ਜਿਹੜਾ ਹੁੰਦਾ ਤਾਇਆ ਉਹਨੂੰ ਵੱਡਾ ਪਾਪਾ ਕਹਿੰਦੇ ਹੁੰਦੇ ਨੇ, ਜਿਹੜਾ ਮੇਰਾ ਸਕਾ ਬਾਪ ਹੈਗਾ ਉਹਨੂੰ ਪਾਪਾ ਕਹਿੰਦੇ ਹੁੰਦੇ ਨੇ, ਤੇ ਜਿਹੜਾ ਚਾਚਾ ਉਹਨੂੰ ਛੋਟਾ ਪਾਪਾ।
ਬੇ ਬਸ ਰਹਿਣ ਦੇ, ਇੰਨਾ ਕੁਛ ਕਹਿਣ ਨੂੰ ਤੈਨੂੰ ਚਾਚਾ ਕਿਹਾ ਕਰ, ਕੋਈ ਛੋਟਾ ਪਾਪਾ ਨਹੀਂ ਲੱਗਦਾ ਤੇਰਾ ਇਹ।
ਹਾਂ, ਫਿਰ ਜਦੋਂ ਮੇਰੀ ਮੰਮੀ ਨੇ ਕਿਹਾ ਹੈਗਾ, ਹੁਣ ਮਾਂ ਬਾਪ ਦੀ ਮੰਨਣੀ ਨਹੀਂ ਹੈਗੀ।
ਤੇਰੀ ਮਾਂ ਤਾਂ ਕੱਲ ਨੂੰ ਕੁਛ ਹੋਰ ਆਖੂਗੀ। ਤੂੰ ਮੈਨੂੰ ਐ ਦੱਸ ਕੀ ਕੰਮ ਸੀ ਤੈਨੂੰ?
ਹੋਰ ਫੀਸ ਭਰਨ ਵਾਸਤੇ ਪੈਸੇ ਨਹੀਂ ਦੇਈ ਗਏ ਕਾਲਜ 'ਚ ਫੀਸ ਭ-
ਨਾ ਮਾਂ ਕੀ ਆਖਦੀ ਆ? ਪਹਿਲਾਂ ਮੈਂ ਚੁੱਪ ਕਰ ਮੁੰਡਿਆ, ਮਾਂ ਕੀ ਆਖਦੀ ਆ ਦੱਸੀ ਮੈਨੂੰ।
ਨਾ ਮੇਰੀ ਗੱਲ ਸੁਣ, ਆ ਹੁਣ ਤੱਕ ਤਾਂ ਇਹ ਆਪਦੇ ਚਾਚੇ ਨੂੰ ਚਾਚਾ ਕਹਿੰਦਾ ਸੀ, ਅੱਜ ਤੂੰ ਸਿਖਾਤਾ ਕਿ ਛੋਟਾ ਪਾਪਾ ਆਖ। ਨਾ ਤੇਰੇ ਦਿਲ 'ਚ ਕੀ ਚੱਲ ਰਿਹਾ ਹੈਗਾ?
ਨਹੀਂ ਮੈਂ ਕੀ ਜਾਣ ਕੇ ਕਿਹਾ ਕਿ ਸ਼ਹਿਰਾਂ 'ਚ ਕਹਿੰਦੇ ਨੇ ਛੋਟਾ ਪਾਪਾ ਵੱਡਾ ਪਾਪਾ, ਮੈਂ ਇਹਨੂੰ ਕਹਿਤਾ ਵੀ ਚੱਲ ਚਾਚੇ ਨੂੰ ਛੋਟਾ ਪਾਪਾ ਕਹਿ ਦਿਆ ਕਰ, ਫੇਰ ਇਹ 'ਚ ਕੀ ਹੋ ਗਿਆ?
ਅੱਗੇ ਨਾ ਬਦਲਣਾ ਨਹੀਂ ਤੂੰ ਚਾਚੀ ਸਾਨੂੰ।
ਅੱਛਾ, ਤਾਂ ਤੂੰ ਸ਼ਹਿਰਾਂ ਵਾਲਿਆਂ ਦੀ ਰੀਸ ਕਰਦੀ ਐ, ਤਾਂ ਹੀ ਤਾਂ ਤੂੰ ਆਪਦਾ ਪੂਛਕਾ ਜਿਹਾ ਸਟ੍ਰੇਟ ਕਰਵਾਈ ਫਿਰਦੀ ਐ।
ਹਾਂ।
ਹੁਣ ਤੂੰ ਸ਼ਹਿਰਾਂ ਵਾਲੀ ਬਣਦੀ ਐ।
ਨਾ ਤੂੰ ਨਹੀਂ, ਤੂੰ ਕਰਾ ਲੈ, ਤੂੰ ਕਰਾ ਲੈ, ਤੈਨੂੰ ਕੀ ਮਚੇਵਾ ਹੋ ਰਿਹਾਗਾ?
ਨਾ ਭਾਈ, ਅਸੀਂ ਤਾਂ ਪੇਂਡੂ ਦੇ ਪੇਂਡੂ ਠੀਕ ਆ, ਅਸੀਂ ਸਾਡੇ ਤੋਂ ਤਾਂ ਗੋਹਾ ਕੂੜੇ ਨਹੀਂ ਲੋਟ ਆਉਂਦਾ ਹੈਗਾ, ਸਾਡੇ ਤਾਂ ਇਹੀ ਕੰਮ ਰੁਲਦੇ ਖੁੱਲਦਿਆਂ ਦੇ ਲੰਘ ਜਾਣਗੇ ਦਿਨ।
ਨਾ ਤੈਨੂੰ ਸਿਰਦਰਦੀ ਕਾਹਦੀ ਆ, ਪਹਿਲਾਂ ਮੈਨੂੰ ਇਹ ਦੱਸ ਦੇ। ਤੂੰ ਹੀ ਮੈਨੂੰ ਬੋਲੀ ਜਾਂਦੀ ਹੈਗੀ, ਕਦੇ ਇਹਨੂੰ ਬੋਲਣ ਪਈ ਜਾਂਦੀ ਆ, ਕਦੇ
ਉਹ ਯਾਰ ਲੜਨਾ ਬਹਿ ਜਾਣੇ ਤੂੰ ਤਾਂ ਯਾਰ।
ਚੱਲ ਪੁੱਤ ਤੂੰ ਵਗ ਜਾ, ਮੈਂ ਤੇਰੇ ਚਾਚੇ ਤੋਂ ਪੈਸੇ ਦਵਾ ਦੂੰਗੀ।
ਮੈਨੂੰ।
ਮੇਰੀ ਗੱਲ ਸੁਣ, ਐ ਚਾਚੀ ਲੜਿਓ ਨਾ, ਠੀਕ ਆ? ਚੰਗਾ ਜਿਹਾ ਨਹੀਂ ਲੱਗਦਾ।
ਨਹੀਂ ਲੜਦੇ ਤੇ ਕਾਲਜ ਵਗ ਜਾ, ਲੇਟ ਹੋ
ਜਾ ਭੱਗ ਜਾ,
ਨਾਲੇ ਉਹਦਾ ਸ਼ਹਿਰਾਂ ਨੇ ਕਰਕੇ ਕਹਿੰਦੇ ਨੇ ਵੀ ਸ਼ਹਿਰਾਂ ਨੇ ਵੀ ਮਤਲਬ ਹੁਣ ਪੜ੍ਹਾਈ ਹੈ ਜਿਹੜੀ ਮੇਰੀ ਕਾਲਜ 'ਚ, ਮੈਂ ਸ਼ਹਿਰ 'ਚ ਪੜ੍ਹਦਾਗਾ, ਤਾਂ ਕਰਕੇ ਹੋ ਜਾਂਦਾਗਾ ਵੀ ਤਾਂ ਪਾਪਾ ਕਿਹਾ ਸੀਗਾ।
ਜਾਏਗਾ। ਚੰਗਾ ਪੁੱਤ ਚੰਗਾ, ਤੂੰ ਵਗ ਜਾ।
ਗੁੱਸਾ ਨਾ ਕਰੀ ਆਹ ਗੱਲ ਦਾ।
ਜਾ ਭੱਗ ਜਾ ਪੁੱਤ,
ਨਹੀਂ ਕਰਦੀ ਪੁੱਤ, ਨਹੀਂ ਕਰਦੀ, ਵਗ ਜਾ ਬੇ, ਤੂੰ ਲੇਟ ਹੋ ਜਾਏਗਾ, ਵਗ ਜਾ ਚੱਲ।
ਹਾਂ, ਗਲਤ ਨਾ ਸਮਝੀ, ਗਲਤ ਨਾ ਸਮਝੀ।
ਜਾ ਭੱਗ ਜਾ।
ਨਹੀਂ ਸਮਝਦੀ।
ਜਾਨਾ ਮੈਂ।
ਨਾ ਹੁਣ ਦੱਸ ਕੀ ਕਹਿੰਦੀ ਤੀ ਤੂੰ?
ਮੇਰੀ ਗੱਲ ਸੁਣ ਲਾ, ਨਾਲੇ ਐਵੇਂ ਨਾ ਪੁੱਠੀਆਂ ਕਿਤੇ ਤਾਂ ਸਿਖਾਈ ਜਾ ਜਵਾਕ ਨੂੰ।
ਨਾ ਮੈਂ ਕੀ ਪੁੱਠੀਆਂ ਸਿਖਾਤੀਆਂ, ਸਿੱਧੀ ਸਿਖਾਉਣੀ ਆ ਮੈਂ ਤਾਂ। ਉਹ ਤਾਂ ਕਹੂਗਾ ਪਾਪਾ ਲਾ ਲਾ ਜ਼ੋਰ ਜਿਹੜਾ ਲੱਗਦਾ, ਮੈਂ ਤਾਂ ਐਂ ਕਰੂੰ, ਮੈਂ ਤਾਂ ਐਂ ਜਾਊਂਗੀ, ਐਂ ਸਮਾਨ ਮੰਗਾਉਂਗੀ, ਕਰ ਲੈ ਜਿਹੜਾ ਕੁਛ ਹੁੰਦਾ ਤੇਥੋਂ।
ਨਾ ਇਹ ਕਿਵੇਂ ਕਰੇਂਗੀ? ਮੈਨੂੰ ਲੱਗਦਾ ਤੂੰ ਮੇਰੇ ਘਰ ਵਾਲੇ ਤੇ ਲੱਟੂ ਹੋਈ ਫਿਰਦੀ ਐ।
ਜਿਆਦੇ ਨਾ ਬੋਲਿਆ ਕਰ, ਹੋਰ ਮੈਂ ਨਾ ਗੁੱਤਨੀ ਜੀ ਨੂੰ ਫੇੜਾ ਦੀ ਗੁੱਤਨੀ ਨੂੰ ਜਿਆਦੇ ਲੱਗੀ ਆ ਬੋਲਣ, ਤੇਰੇ ਹਰ ਵਕਤ ਦੀ ਇਹੀ ਨਾ ਤੇਰੀ ਹਰ ਵਕਤ ਦੀ ਇਹੀ ਰਹਿ ਗਈ ਹੈ।
ਆਏ ਕਿਵੇਂ ਦੇ ਦੇਂਗੀ? ਨੀ ਹੈ ਤੂੰ ਜ਼ਿਆਦੇ ਨਹੀਂ ਹਜੇ ਹੈ ਹੁਣ ਬੱਸ ਚ ਕਰਨ ਨੂੰ ਫਿਰਦੀ ਐ ਤੂੰ ਹੈ। ਹੋਰ ਤੈਨੂੰ ਕੋਈ ਨਾ
ਦੱਸੀ ਮੈਨੂੰ ਨਾ ਤੂੰ ਚੁੰਨੀ ਕਿਵੇਂ ਖਿੱਚਦੀ ਹੈ? ਮੈਂ ਵੀ ਹੈ
ਦੇਖੋ ਮੇਰੇ ਸਾਲੇ ਦੀਆਂ ਕਿਵੇਂ ਲੱਗ ਰਹੀਆਂ ਨੇ ਲੜਨ।
ਜ਼ਿਆਦਾ ਚਾਂਬਲੀ ਹੋਈ ਫਿਰਦੀ ਐ।
ਨਹੀਂ ਕੀ ਹੋ ਰਿਹਾ ਸੂ?
ਦੇਖ ਲੈ, ਸਾਰੇ ਤੇਰੇ ਕੰਡੇ ਬੀਜੇ ਨੇ ਇਹ, ਸਾਰੇ
ਨਾ ਇਹਨੂੰ ਸਮਝਾ
ਨਹੀਂ
ਤੇਰੇ ਨੇ।
ਲੈ ਕਿਵੇਂ ਬੋਲਦੀ ਆ ਇਹ,
ਮੇਰੇ ਕੀ ਕੰਡੇ ਬੀਜੇ ਹੋਏ ਨੇ? ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾਇਆ ਇਹ?
ਦਿਖਾਏ
ਨਾ ਇਹਨੂੰ ਸਮਝਾ ਵੀ ਕਿਵੇਂ ਬੋਲਦੀ ਆ ਇਹ, ਹਰ ਟਾਈਮ ਪੁੱਠਾ ਬੋਲਦੀ ਆ ਮੈਨੂੰ।
ਤੈਨੂੰ ਖਸਮ ਬਣਾਉਣ ਨੂੰ ਫਿਰਦੀ ਐ। ਦੇਖ ਲੈ ਜਵਾਕ ਨੂੰ ਵੀ, ਜਵਾਕ ਨੂੰ ਵੀ ਕਹਿੰਦੀ ਇਹਨੇ ਛੋਟਾ ਪਾਪਾ ਆਖ।
ਆ ਦੇਖ ਲੈ, ਮੈਂ
ਨਹੀਂ ਤੈਨੂੰ ਤਾਂ ਪਤਾ।
ਸ਼ਰਮ ਨਹੀਂ ਆਉਂਦੀ?
ਨਾ ਮੈਂ ਤਾਂ ਸ਼ਹਿਰੀਆਂ ਵਾਲੀ ਬੋਲੀ ਸਿਖਾਉਂਦੀ ਦੀ ਵੀ ਛੋਟਾ ਪਾਪਾ ਵੱਡਾ ਪਾਪਾ ਹੁੰਦਾ, ਇਹ ਪੁੱਠੀਆਂ ਸੋਚਾਂ ਰੱਖਦੀ ਆ ਹਰ ਟਾਈਮ।
ਦੇਖ ਲੋ, ਦੇਖ ਲੋ, ਸਮਝਾ ਦੇ ਇਹਨੂੰ ਛੋਟਾ ਪਾਪਾ ਨਾਲੇ ਹੋਰ ਪਾਪਾ।
ਨਹੀਂ ਚੁੱਪ ਕਰ ਜਾ, ਉਹ ਦੇਖ ਲੈ ਲੋਕ ਕਿਵੇਂ ਛੱਤਾਂ ਤੇ ਚੜ ਰਹੇ ਨੇਗੇ, ਜਲੂਸ ਕੱਢ ਰੱਖਿਆ ਤੈਂ।
ਆਹੋ ਮੈਂ ਹੀ ਜਲੂਸ ਕੱਢਦੀ ਐ, ਇਹਨੂੰ ਤਾਂ ਆਪਦੀ ਮਾਂ ਨੂੰ ਕੁਛ ਕਹਿੰਦਾ ਨਹੀਂ ਹੈਗਾ।
ਨਹੀਂ ਇਹਨੂੰ ਵੀ ਕਹਿਣਾ ਇਹ ਕਿਹੜਾ।
ਹਰ ਟਾਈਮ ਇਹਦੇ ਮਨ 'ਚ ਵਹਿਮ ਪਿਆ ਰਹਿੰਦਾ ਕਿ ਇਹ ਕੀ ਕਰਦੀ ਐ ਇਹਦੇ ਨਾਲ, ਤੂੰ ਵੀ ਸਮਝਾ ਲਿਆ ਕਰ ਮਾੜਾ ਮੋਟਾ।
ਨਹੀਂ ਮੈਂ ਕਿਹਨੂੰ ਕਿਹਨੂੰ ਸਮਝਾਵਾਂ, ਆ ਜਾਣ ਦੇ ਕੋਈ ਨਾ ਬਾਈ ਨੂੰ, ਮੈਂ ਦੱਸੂਗਾ ਸਾਰਾ ਕੁਛ।
ਮੈਂ ਤਾਂ
ਨਾ ਕਹਿੰਦੀ ਤਾਂ ਤੈਨੂੰ ਵੀ ਆ ਮਾੜਾ ਇਹ, ਮੈਨੂੰ ਕਿਹੜਾ ਕੱਲੀ ਨੂੰ ਕਹਿੰਦੀ ਆ ਇਹ,
ਕਦੂਆਂ ਮਗਰੋਂ ਜਲੂਸ ਕੱਢ ਰੱਖਿਆ ਦੀ ਇਹਨਾਂ ਨੇ ਦੋਵਾਂ ਨੇ।
ਮੈਂ ਕੀ ਮਾੜਾ ਕਹਿਣੀ ਹੈਗੀ?
ਹੋਰ ਕੀ ਕਹਿਨੀ ਆ ਫਿਰ?
ਮੇਰੇ ਘਰ ਵਾਲਾ ਮੈਂ ਤਾਂ ਸੌ ਕੁਛ ਆਖੂੰਗੀ, ਤੂੰ ਕਿਵੇਂ ਕਹਿਣੀ ਐ ਇਹ?
ਨਹੀਂ ਚੱਲ ਚੁੱਪ ਕਰ,
ਨਾ ਮਾੜਾ ਤਾਂ ਇਹ ਵੀ ਭੱਜ ਗਿਆ।
ਕਾਹਨੋ ਜੀ ਮੈਨੂੰ ਕਰ ਹੀ ਦੇਣ ਦੇ ਲੋਟ।
ਇਹਨੂੰ ਮੈਂ ਕੀ ਕਹਾਂ, ਕਰ ਦੇਣ ਦੇ ਲੋਟ।
ਆ ਜਾ ਆ ਜਾ, ਤੈਨੂੰ ਮੈਂ ਦੱਸਾਂ ਨਾ ਗੋਡਿਆਂ ਥੱਲੇ ਲਿਆ ਤੈਨੂੰ, ਜਿਆਦੇ ਲੱਗੀ ਆ ਬੋਲਣ।
ਨਹੀਂ ਚੁੱਪ ਕਰ ਜਾ ਭਾਬੀ, ਮੈਂ ਕਰਦਾ ਦੇਖੀ ਆ ਨਾ ਤੇਰੇ ਮੂੰਹ ਕਣੀ।
ਕੋਈ ਨਾ ਫਿਰ ਜਦੋਂ ਮੇਰਾ ਘਰ ਵਾਲੇ ਦੇ ਲਵੇ ਖੜੂਗਾ ਮੈਂ ਵੀ ਫਿਰ ਇਹਨੂੰ ਮਾੜੀ ਕਹੂੰ, ਫੇਰ ਨਾ ਬੋਲੀ ਤੂੰ ਵੀ ਮੇਰੀ ਘਰ ਵਾਲੀ ਨੂੰ ਮਾੜੀ ਕਹਿੰਦੀ ਆ।
ਮਾੜੀ ਤੇਰੀ ਤਾਂ ਲੁੱਤਰ ਵੀ ਬਾਈ ਚੱਲਣ ਲੱਗੀ।
ਤੁਸੀਂ ਆ ਆਹੋ ਤੁਹਾਨੂੰ ਤਾਂ ਜ਼ਿਆਦਾ ਇਹਦੇ ਨਾਲ ਜ਼ਬਾਨ ਲੜਾਉਣੀ ਵਧੀਆ ਲੱਗਦੀ ਹੈ ਨਾ।
ਤੂੰ ਆ ਜਾ ਇੱਧਰ, ਆ ਜਾ, ਆ ਜਾ, ਤੈਨੂੰ ਮੈਂ ਦੱਸਾਂ, ਤੂੰ ਜ਼ਿਆਦੇ ਨਾ ਬੋਲਿਆ ਕਰ, ਤੂੰ ਜ਼ਿਆਦੇ ਬੋਲਣ ਲੱਗੀ ਹੈ,
ਤੂੰ ਮੈਂ ਕਹਿੰਦੀ ਤੂੰ ਹੁਣ ਹਟਦੀ ਨੀ ਹੈਗੀ ਫਿਰ ਹੈ, ਜ਼ਿਆਦਾ ਮਸਤੀ ਫਿਰਦੀ ਆਏ। ਤੂੰ ਮੇਰੇ ਘਰ ਵਾਲਾ ਕਿਵੇਂ ਬੱਸ ਚ ਕਰ ਲੇਂਗੀ?
ਲੈ ਐਂ ਕਰੋ, ਐਂ ਕਰੋ, ਆ ਥਾਪੀ ਥਾਪੀ ਲੈ ਲਓ, ਸਮਾਰ ਕੇ ਮਾਰੋ ਇੱਕ ਦੂਜੀ ਦੇ।
ਹੈ ਕਿਵੇਂ ਕਰ ਲੇਂਗੀ? ਮੈਨੂੰ ਥਾਪੇ ਹੀ ਮਾਰਨਾ ਪਊ ਇਹਦੇ।
ਹਾਂ ਕਰ ਲਓ ਇੱਕ ਪਾਸਾ।
ਜ਼ਿਆਦੇ ਨਾ ਬੋਲਿਆ ਕਰ।
ਮੈਨੂੰ ਤੂੰ ਵਿਆਹ ਵਰਗੀ ਲੱਗਦੀ ਐ ਜਿੱਦਾਂ ਦੇ ਇਹਨੂੰ ਮੰਡੀ ਲੈ ਕੇ ਗਈ ਐ ਤੂੰ।
ਮੈਨੂੰ ਵੀ ਤੂੰ ਜ਼ਹਿਰ ਵਰਗੀ ਲੱਗਦੀ ਐ, ਮੈਨੂੰ ਵੀ ਨਹੀਂ ਚੰਗੀ ਲੱਗਦੀ।
ਮੈਂ ਫੇਰ ਵੀ ਚੁੱਪ ਕਰ ਗਈ, ਚੱਲ ਕੋਈ ਗੱਲ ਨਹੀਂ।
ਨਹੀਂ ਕਰ ਜੋ ਚੁੱਪ, ਉਹ ਲੋਕ ਦੇਖਣ ਲੱਗ ਰਹੇ ਨੇ। ਚੱਲ ਚੱਲ ਤੂੰ ਵੀ ਚੱਲ ਭਾਬੀ ਆਪਦੇ ਕਮਰੇ ਜਾ।
ਚੱਲ ਵੇ ਤੂੰ ਪਰਾਂ ਹੋ।